ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਘਟਨਾ ਹੈ। ਕਹਾਣੀ ਸੁਣ ਕੇ ਕਮੈਂਟ ਜ਼ਰੂਰ ਕਰਿਓ। ਮੇਰਾ ਨਾਮ ਮਨਜਿੰਦਰ ਕੌਰ ਹੈ। ਮੇਰੀ ਉਮਰ ਅਠਾਈ ਸਾਲ ਦੀ ਹੋ ਗਈ ਸੀ। ਹੁਣ ਮੈਂ ਮਲੇਸ਼ੀਆ ਵਿੱਚ ਕੰਮ ਕਰਦੀ ਹਾਂ। ਇੱਥੇ ਇਹ ਆਪਣੀ ਸੈਟਿੰਗ ਕੀਤੀ ਹੋਈ ਹੈ। ਸੋਚਿਆ ਕਿ ਵਿਆਹ ਕਰਾਉਣ ਤੋਂ ਬਾਅਦ ਜ਼ਿੰਦਗੀ ਚੰਗੀ ਗੁਜ਼ਰੂਗੀ, ਕਿਉਂਕਿ ਮਾਂ ਦੇ ਮਰਨ ਤੋਂ ਬਾਅਦ ਮੇਰੇ ਪਿਓ ਹੀ ਸੀ ਜਿਹਨੇ ਮੈਨੂੰ ਪਾਲਿਆ ਸੀ। ਮੈਂ ਚੰਗੀ ਜਵਾਨ ਤੇ ਸੋਹਣੀ ਸੀ। ਅਸੀਂ ਜਾਤ ਦੇ ਜੱਟ ਸੀ, ਪਰ ਇੰਨੇ ਅਮੀਰ ਨਹੀਂ ਸੀ, ਕਿਉਂਕਿ ਉਸ ਵੇਲੇ ਜ਼ਮੀਨ ਜਾਇਦਾਦ ਵਿੱਚੋਂ ਤਾਏ ਨੇ ਜ਼ਿਆਦਾ ਡੈਡੀ ਨੂੰ ਹਿੱਸਾ ਨਹੀਂ ਦਿੱਤਾ ਸੀ। ਮੇਰਾ ਭਰਾ ਤਾਂ ਬਹੁਤ ਛੋਟਾ ਸੀ। ਮੇਰੀ ਮਾਂ ਨੂੰ ਪਤਾ ਨਹੀਂ ਕਿਹੜੀ ਬਿਮਾਰੀ ਸੀ ਤੇ ਉਹ ਸਾਨੂੰ ਛੱਡ ਕੇ ਚਲੀ ਗਈ ਸੀ। ਮੇਰੇ ਮਾਮੇ ਬਹੁਤ ਅਮੀਰ ਸੀ, ਸਾਡੇ ਕੋਲ ਆਉਂਦੇ ਜਾਂਦੇ ਸੀ, ਸਾਨੂੰ ਸੌਦਾ ਪੱਤਾ ਤੇ ਹੋਰ ਵੀ ਲੋੜੀਂਦੀਆਂ ਚੀਜ਼ਾਂ ਦੇ ਕੇ ਜਾਂਦੇ ਹੁੰਦੇ ਸੀ। ਮੇਰਾ ਡੈਡੀ ਕੰਮ ਕਰਦਾ ਸੀ, ਸਾਨੂੰ ਕਦੇ ਭੁੱਖੇ ਮਰਨ ਨਹੀਂ ਦਿੱਤਾ ਸੀ। ਚੰਗਾ ਪਾਉਂਦੇ ਸੀ ਤੇ ਚੰਗਾ ਖਾਂਦੇ ਸੀ, ਪਰ ਫਿਰ ਵੀ ਆਪਣੇ ਘਰ ਵੱਲ ਦੇਖ ਕੇ ਪੈਸਾ ਬੜਾ ਸੋਚ ਕੇ ਖਰਚ ਕਰੀਦਾ ਸੀ ਕਿ ਕਿਤੇ ਔਖੇ ਵੇਲੇ ਕਿਸੇ ਅੱਗੇ ਹੱਥ ਨਾ ਅੱਡਣੇ ਪੈ ਜਾਣ। ਕਮਾਉਣ ਵਾਲਾ ਇਕੱਲਾ ਮੇਰਾ ਪਿਓ ਹੀ ਸੀ। ਸਾਡਾ ਘਰ ਵੀ ਠੀਕ ਠਾਕ ਜਿਹਾ ਸੀ, ਪਰ ਮੇਰਾ ਪਿਓ ਵਿਚਾਰਾ ਇੱਕ ਦਿਨ ਵੀ ਕੰਮ ਤੋਂ ਛੁੱਟੀ ਨਹੀਂ ਕਰਦਾ ਸੀ। ਤਾਏ ਹੋਣੀ ਰੱਜ ਕੇ ਕਮਾਉਂਦੇ ਸੀ ਤੇ ਰੱਜ ਕੇ ਸੌਂਦੇ ਸੀ। ਮੇਰੇ ਡੈਡੀ ਨੇ ਡੇਢ ਕਿੱਲਾ ਜ਼ਮੀਨ ਦਾ ਸੀ ਤੇ ਉਹ ਵੀ ਵੇਚ ਦਿੱਤਾ ਸੀ। ਇੰਨੀ ਕੁ ਜ਼ਮੀਨ ਦਾ ਕੀ ਕਰਨਾ? ਤਾਏ ਨੇ ਦਾਦਾ ਦਾਦੀ ਦਾ ਹਿੱਸਾ, ਭੂਆ ਦਾ ਹਿੱਸਾ ਸਭ ਕੁਝ ਆਪ ਹੀ ਸਾਂਭ ਲਿਆ ਸੀ। ਡੇਢ ਕਿੱਲਾ ਡੈਡੀ ਦੇ ਮੱਥੇ ਮਾਰਿਆ ਸੀ। ਅਸੀਂ ਉਦੋਂ ਛੋਟੇ ਸੀ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀ। ਤਾਏ ਦੇ ਨਿਆਣੇ ਵੀ ਵੱਡੇ ਤੇ ਸਮਝਦਾਰ ਸੀ। ਮੈਂ ਤਾਂ ਹਜੇ ਮਸਾਂ ਉਦੋਂ ਕੋਈ ਬਾਰਾਂ ਕੁ ਸਾਲ ਦੀ ਸੀ, ਪਰ ਮੈਨੂੰ ਸਮਝ ਸੀ। ਤਾਏ ਨੇ ਤਾਂ ਆਪਣੀ ਕੁੜੀ ਦਾ ਵਿਆਹ ਵੀ ਬੜੀ ਠਾਠ ਬਾਠ ਨਾਲ ਕੀਤਾ ਸੀ। ਚੰਗਾ ਸੋਨਾ ਪਾਇਆ ਸੀ ਤੇ ਦਾਜ ਦੀ ਕੋਈ ਕਸਰ ਨਹੀਂ ਛੱਡੀ ਸੀ। ਇੱਕੋ ਇੱਕ ਕੁੜੀ ਸੀ ਤੇ ਸਹੁਰਿਆਂ ਦੀਆਂ ਨਾਸਾਂ ਬੰਦ ਕਰ ਦਿੱਤੀਆਂ ਸੀ। ਮੇਰਾ ਡੈਡੀ ਵਿਚਾਰਾ ਮੇਰੀ ਫਿਕਰ ਵਿੱਚ ਰਹਿੰਦਾ ਸੀ ਕਿ ਧੀ ਦਾ ਵਿਆਹ ਕਰਨਾ ਹੈ ਤੇ ਪੈਸਿਆਂ ਦੀ ਲੋੜ ਪਊਗੀ, ਇਸ ਲਈ ਵਿਚਾਰਾ ਬੜਾ ਸੋਚ-ਸੋਚ ਕੇ ਪੈਸਾ ਖਰਚਦਾ ਹੁੰਦਾ ਸੀ। ਕਰਦੇ ਕਰਾਉਂਦੇ ਡੈਡੀ ਨੇ ਵੀ ਕੰਮ ਕਾਰ ਕਰਕੇ ਕੁਝ ਪੈਸੇ ਜਮ੍ਹਾਂ ਕਰ ਲਏ। ਅਸੀਂ ਸਰਕਾਰੀ ਸਕੂਲ ਵਿੱਚ ਪੜ੍ਹ ਪੜ੍ਹਦੇ ਸੀ। ਖਰਚਾ ਤਾਂ ਕੋਈ ਜ਼ਿਆਦਾ ਨਹੀਂ ਸੀ, ਪਰ ਫਿਰ ਵੀ ਗਰੀਬੀ ਦਾਵੇ ਤੇ ਜ਼ਿੰਦਗੀ ਜਿਉਂਦੇ ਸੀ। ਅਸੀਂ ਭੈਣ ਭਰਾ ਦੋਵੇਂ ਬਹੁਤ ਸੋਹਣੇ ਸੀ। ਜਦੋਂ ਮੈਂ ਥੋੜ੍ਹੀ ਵੱਡੀ ਹੋਈ ਤਾਂ ਮੇਰੇ ਡੈਡੀ ਨੇ ਮੈਨੂੰ ਕੰਮ ਦਾ ਕਹਿਣਾ ਤਾਂ ਮੈਂ ਆਪਣੇ ਮਾਸੂਮ ਜਿਹੇ ਹੱਥਾਂ ਨਾਲ ਆਟਾ ਗੁੰਨਣਾ ਤੇ ਰੋਟੀਆਂ ਲਾਉਣੀਆਂ। ਡੈਡੀ ਨੇ ਵੀ ਕੰਮ ਤੇ ਚਲੇ ਜਾਣਾ। ਜਿੱਦਾਂ ਦੀਆਂ ਵਿੰਗੀਆਂ ਚਿੱਬੀਆਂ ਹੁੰਦੀਆਂ ਸੀ, ਚੁੱਪ ਕਰਕੇ ਖਾ ਲੈਣੀਆਂ ਸੀ। ਮੇਰਾ ਭਰਾ ਮੈਨੂੰ ਕਹਿੰਦਾ ਹੁੰਦਾ ਸੀ ਕਿ ਜਿੰਦਰੇ, ਤੂੰ ਸਿੱਧੀਆਂ ਰੋਟੀਆਂ ਲਾਇਆ ਕਰ, ਤਾਈ ਹੁਣਾਂ ਦੀਆਂ ਰੋਟੀਆਂ ਕਿੰਨੀਆਂ ਗੋਲ ਹੁੰਦੀਆਂ। ਮੈਂ ਉਹਨੂੰ ਕਹਿੰਦੀ ਸੀ ਕਿ ਕਿਸੇ ਵੱਲ ਦੇਖ ਕੇ ਮਨ ਨਹੀਂ ਲਲਚਾਈਦਾ। ਮੈਂ ਆਪਣੇ ਭਰਾ ਨੂੰ ਰੋਜ਼ ਪਰੌਂਠੇ ਲਾਹ ਕੇ ਦਿੰਦੀ ਸੀ।
ਉਹ ਮੇਰੀਆਂ ਰੋਟੀਆਂ ਨਾ ਨਿੰਦ ਦੇਵੇ, ਕਿਉਂਕਿ ਉਹ ਨਿਆਣਾ ਸੀ। ਉਹਨਾਂ ਵੱਲ ਦੇਖ ਕੇ ਮਨ ਤਾਂ ਥੋੜ੍ਹਾ ਕਰਦਾ ਹੈ। ਭਾਵੇਂ ਹੀ ਉਹ ਆਪਣੇ ਤੋਂ ਵੱਖਰੇ ਘਰ ਰਹਿੰਦੇ ਸੀ, ਪਰ ਫਿਰ ਵੀ ਅਸੀਂ ਉਹਨਾਂ ਦੇ ਘਰ ਚਲੇ ਜਾਂਦੇ ਸੀ। ਮੇਰੀ ਤਾਈ ਸਾਨੂੰ ਵੇਖ ਕੇ ਬੜੇ ਨੱਕ ਬੁੱਲ੍ਹ ਕੱਢਦੀ ਹੁੰਦੀ ਸੀ। ਤਾਇਆ ਵੈਸੇ ਤਾਂ ਚੰਗਾ ਸੀ, ਪਰ ਹੈ ਬੜਾ ਨੀਤ ਦਾ ਮਾੜਾ ਸੀ। ਸਭ ਕੁਝ ਹੜੱਪ ਕੇ ਉਹਨੂੰ ਸਬਰ ਨਹੀਂ ਆਉਂਦਾ ਸੀ। ਉਹ ਤਾਂ ਚਾਹੁੰਦਾ ਸੀ ਕਿ ਸਾਨੂੰ ਵੀ ਸਾਡੇ ਮਾਮੇ ਲੈ ਜਾਣ, ਉਹ ਸਾਡੇ ਘਰ 'ਤੇ ਹੀ ਕਬਜ਼ਾ ਵੀ ਕਰ ਲਵੇ। ਇੱਕ ਦਿਨ ਮੇਰੇ ਡੈਡੀ ਕਹਿੰਦੇ ਕਿ ਸੁੱਖਿਆ, ਤੂੰ ਨਿਆਣਿਆਂ ਨੂੰ ਇਹੋ ਦੇ ਨਾਨਕੇ ਭੇਜ ਦੇ, ਉੱਥੇ ਪੜ੍ਹ ਲੈਣਗੇ, ਨਾਲੇ ਬੇਫਿਕਰ ਹੋ ਕੇ ਰਹਿਣਗੇ ਤੇ ਤੂੰ ਕੰਮ ਕਰ ਲਈਂ, ਰੋਟੀਆਂ ਹੀ ਚਾਰ ਆਪਦੀ ਭਾਬੀ ਕੋਲੋਂ ਖਾ ਲਈਂ। ਪਰ ਮੇਰੇ ਡੈਡੀ ਨੇ ਹੱਥ ਲੱਗ ਗਏ ਸੀ। ਉਹਨੇ ਕਿਹਾ ਕਿ ਨਹੀਂ, ਮੈਂ ਆਪਣੇ ਨਿਆਣੇ ਵੀ ਦੂਰ ਨਹੀਂ ਕਰਨੇ, ਕੰਮ ਵੀ ਕਰਕੇ ਇਹਨਾਂ ਨੂੰ ਹੀ ਖਵਾਊਂਗਾ। ਮੈਂ ਇੰਨਾ ਵੀ ਮਾੜਾ ਨਹੀਂ, ਕਿਉਂਕਿ ਮੇਰਾ ਡੈਡੀ ਨਸ਼ਾ ਪੱਤਾ ਨਹੀਂ ਕਰਦਾ ਸੀ। ਉਹਨੂੰ ਸ਼ਰੀਫ ਵੀ ਨਹੀਂ ਕਹਿ ਸਕਦੇ ਸੀ, ਪਰ ਫਿਰ ਵੀ ਆਪਣੀ ਸਮਝਦਾਰੀ ਨਾਲ ਉਹਨੇ ਸਾਨੂੰ ਪੜ੍ਹਾਇਆ। ਜਦੋਂ ਮੈਂ ਅੱਠਵੀਂ ਵਿੱਚ ਹੋਈ ਤਾਂ ਜਵਾਨ ਹੋਣ ਲੱਗੀ ਸੀ। ਮੈਂ ਆਪਣੇ ਪਿਓ ਵਾਂਗ ਕਾਫੀ ਜਵਾਨ ਸੀ, ਜਦ ਕਿ ਮੇਰੀ ਮਾਂ ਥੋੜ੍ਹੀ ਮਧਰੀ ਸੀ, ਪਰ ਫਿਰ ਵੀ ਅਸੀਂ ਭੈਣ ਭਰਾ ਕਾਫੀ ਜਵਾਨ ਨਿਕਲੇ ਸੀ। ਮੇਰਾ ਭਰਾ ਤਾਂ ਛੋਟਾ ਸੀ। ਜਦੋਂ ਅੱਠਵੀਂ ਵਿੱਚ ਹੋਈ ਤਾਂ ਪਿੰਡ ਦੇ ਲੰਬੜਦਾਰਾਂ ਦਾ ਮੁੰਡਾ ਮੈਨੂੰ ਪਸੰਦ ਕਰਨ ਲੱਗ ਗਿਆ ਸੀ। ਉਹ ਮੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਸੀ, ਹਰ ਵੇਲੇ ਮੈਨੂੰ ਹੀ ਦੇਖਦਾ ਰਹਿੰਦਾ ਸੀ, ਜਦ ਕਿ ਉਹ ਦਸਵੀਂ ਵਿੱਚ ਸੀ ਤੇ ਮੈਂ ਅੱਠਵੀਂ ਵਿੱਚ ਸੀ। ਮੈਂ ਪੜ੍ਹਨ ਨੂੰ ਵੀ ਹੁਸ਼ਿਆਰ ਸੀ। ਜੇ ਮੇਰੀ ਮਾਂ ਹੁੰਦੀ ਤਾਂ ਸ਼ਾਇਦ ਮੇਰਾ ਪਿਓ ਸਾਨੂੰ ਪ੍ਰਾਈਵੇਟ ਸਕੂਲ ਵਿੱਚ ਭੇਜਦਾ, ਪਰ ਸਰਕਾਰੀ ਸਕੂਲ ਵਿੱਚ ਜਾਣ ਦਾ ਕਾਰਨ ਇਹੀ ਸੀ ਕਿ ਜ਼ਿੰਮੇਵਾਰੀ ਥੋੜ੍ਹੀ ਘੱਟ ਜਾਂਦੀ ਸੀ ਤੇ ਆਪ ਹੀ ਤਿਆਰ ਹੋ ਕੇ ਜਾਣਾ ਪੈਂਦਾ ਸੀ। ਮੈਂ ਆਪਣੇ ਭਰਾ ਨੂੰ ਤਿਆਰ ਕਰਕੇ ਦਿੰਦੀ ਸੀ ਤੇ ਫਿਰ ਆਪ ਜਿੱਦਾਂ ਦਾ ਵੀ ਸੀ ਸਿਰ ਮੂੰਹ ਧੋ ਕੇ ਚਲੀ ਜਾਂਦੀ ਸੀ। ਪ੍ਰਾਈਵੇਟ ਸਕੂਲ ਵਾਲਿਆਂ ਨੂੰ ਤਾਂ ਉਹਨਾਂ ਦੀਆਂ ਮਾਵਾਂ ਤਿਆਰ ਕਰਦੀਆਂ ਸੀ। ਜ਼ਿੰਮੇਵਾਰੀਆਂ ਜ਼ਿਆਦਾ ਸੀ ਤੇ ਇਸ ਲਈ ਸਰਕਾਰੀ ਸਕੂਲ ਵਿੱਚ ਹੀ ਮੈਂ ਪੜ੍ਹਾਈ ਕੀਤੀ ਸੀ। ਨੰਬਰਦਾਰਾਂ ਦਾ ਮੁੰਡਾ ਹਰ ਵੇਲੇ ਮੇਰੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਸੀ। ਅਸੀਂ ਕਲਾਸ ਵਿੱਚ ਮੁੰਡੇ ਕੁੜੀਆਂ ਇੱਕ ਦੂਸਰੇ ਨੂੰ ਬੁਲਾਉਂਦੇ ਹੁੰਦੇ ਸੀ ਤੇ ਉਹ ਵੀ ਸਾਡੀ ਕਲਾਸ ਵਿੱਚ ਆਉਂਦਾ ਹੁੰਦਾ ਸੀ। ਮੈਨੂੰ ਇਹ ਨਹੀਂ ਪਤਾ ਸੀ ਕਿ ਉਹ ਹਮੇਸ਼ਾ ਮੈਨੂੰ ਕਿਉਂ ਦੇਖਦਾ ਰਹਿੰਦਾ। ਫਿਰ ਇੱਕ ਦਿਨ ਮੈਨੂੰ ਕਹਿਣ ਲੱਗਾ, ਮਨਜਿੰਦਰ, ਮੈਂ ਤੇਰੇ ਲਈ ਕੁਝ ਲੈ ਕੇ ਆਇਆ। ਮੈਂ ਉਹਨੂੰ ਕਿਹਾ ਕਿ ਕੀ ਲੈ ਕੇ ਆਇਆ? ਇੱਕ ਬਗੀਚੇ 'ਚੋਂ ਸਕੂਲੋਂ ਗੁਲਾਬ ਦਾ ਫੁੱਲ ਤੋੜ ਕੇ ਮੈਨੂੰ ਦੇ ਦਿੱਤਾ। ਮੈਂ ਸੋਚਿਆ ਕਿ ਸ਼ਾਇਦ ਉੱਦਾਂ ਹੀ ਮਜ਼ਾਕ ਕਰਦਾ। ਮੈਂ ਵੀ ਕਮਲੀ ਜਿਹੀ ਸੀ, ਗੁਲਾਬ ਦੀਆਂ ਪੰਖੜੀਆਂ ਤੱਕ ਤੋੜ ਕੇ ਉੱਪਰ ਨੂੰ ਸੁੱਟ ਕੇ ਹੱਸ ਕੇ ਸਾਰ ਦਿੱਤਾ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਇੰਨੇ ਪਿਆਰ ਨਾਲ ਦਿੱਤਾ ਤੇ ਤੂੰ ਫੁੱਲ ਤੋੜ ਦਿੱਤਾ। ਮੈਂ ਕਿਹਾ ਕਿ ਹੋਰ ਬਥੇਰੇ ਲੱਗੇ ਆ, ਇੱਕ ਫੁੱਲ ਟੁੱਟ ਜਾਣ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਪਰ ਉਹਨੂੰ ਪਤਾ ਸੀ ਕਿ ਮੈਨੂੰ ਤਾਂ ਉਹਦੇ ਦਿਲ ਬਾਰੇ ਪਤਾ ਹੀ ਨਹੀਂ ਸੀ। ਮੈਂ ਉਹਨੂੰ ਇਗਨੋਰ ਕਰ ਹੀ ਕਰਦੀ ਸੀ। ਮੈਂ ਕਿਹਾ ਕਿ ਵੈਸੇ ਹੀ ਸ਼ਾਇਦ ਸਾਡੀ ਕਲਾਸ ਦੇ ਮੁੰਡਿਆਂ ਵਾਂਗ ਬੁਲਾ ਲੈਂਦਾ ਹੋਊਗਾ, ਪਰ ਉਹਦੀ ਨੀਤ ਤਾਂ ਮੇਰੇ ਲਈ ਹੋਰ ਹੀ ਸੀ। ਮੈਂ ਉਹਨੂੰ ਕਦੇ ਜ਼ਿਆਦਾ ਸੀਰੀਅਸ ਹੋ ਕੇ ਬੁਲਾਇਆ ਨਹੀਂ ਸੀ। ਮੇਰੀ ਆਦਤ ਸੀ ਕਿ ਮੈਂ ਹਰ ਕਿਸੇ ਨਾਲ ਮਜ਼ਾਕ ਜਿਹੀ ਵਿੱਚ ਗੱਲ ਕਰਦੀ ਸੀ। ਮੈਂ ਕਿਸੇ ਗੱਲ ਨੂੰ ਸੀਰੀਅਸ ਨਹੀਂ ਲੈਂਦੀ ਸੀ, ਕਿਉਂਕਿ ਘਰ ਦੇ ਹਾਲਾਤ ਹੀ ਇੱਦਾਂ ਦੇ ਸੀ ਕਿ ਟੈਨਸ਼ਨ ਬਹੁਤ ਸੀ, ਪਰ ਫਿਰ ਵੀ ਮੈਂ ਆਪਣੇ ਆਪ ਨੂੰ ਟੈਨਸ਼ਨ ਫਰੀ ਰੱਖਣ ਦੀ ਕੋਸ਼ਿਸ਼ ਕਰਦੀ ਸੀ। ਜਦੋਂ ਸਕੂਲ ਵਿੱਚ ਹੁੰਦੀ ਸੀ ਤਾਂ ਹੱਸ ਖੇਡ ਕੇ ਟਾਈਮ ਲੰਘ ਜਾਂਦਾ ਸੀ। ਜਦੋਂ ਘਰ ਆਉਂਦੀ, ਘਰ ਦਾ ਕੰਮ, ਪੜ੍ਹਾਈ, ਹੋਰ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਮੈਨੂੰ ਖਿਝ ਚੜ੍ਹ ਜਾਂਦੀ ਸੀ। ਹਰ ਰੋਜ਼ ਤਾਂ ਮੈਨੂੰ ਕੋਈ ਦਾਲ ਸਬਜ਼ੀ ਬਣਾਉਣ ਤੋਂ ਹੀ ਖਿਝ ਚੜ੍ਹਦੀ ਹੁੰਦੀ ਸੀ। ਫਿਰ ਉਹੀ ਰੋਜ਼-ਰੋਜ਼ ਕੰਮ, ਸਫਾਈ ਕਰਨੀ, ਕਦੀ ਕੋਈ ਆ ਗਿਆ ਰਹਿੰਦਾ ਸੀ, ਉਹਨਾਂ ਲਈ ਵੀ ਚਾਹ ਪਾਣੀ। ਡੈਡੀ ਵਿਚਾਰਾ ਤਾਂ ਸਾਰਾ ਦਿਨ ਕੰਮ ਤੋਂ ਥੱਕਿਆ ਹੁੰਦਾ ਸੀ। ਉਹ ਵੀ ਆ ਕੇ ਮੇਰੇ ਹੱਥਾਂ ਵੱਲ ਦੇਖਦਾ ਸੀ ਕਿ ਮਨਜਿੰਦਰ ਪੁੱਤ, ਲਿਆ ਰੋਟੀ ਖਾ ਲਈਏ। ਅਸੀਂ ਵੀ ਦੋਨੇ ਭੈਣ ਭਰਾ ਰਾਤ ਦੇ ਅੱਠ ਵਜੇ ਤੱਕ ਡੈਡੀ ਨੂੰ ਉਡੀਕਦੇ ਰਹਿੰਦੇ ਸੀ ਕਿ ਕਦੋਂ ਡੈਡੀ ਆਵੇ ਤੇ ਕਦੋਂ ਰੋਟੀ ਖਾਈਏ। ਡੈਡੀ ਸਾਨੂੰ ਕਹਿੰਦਾ ਹੁੰਦਾ ਸੀ ਕਿ ਤੁਸੀਂ ਰੋਟੀ ਖਾ ਲਿਆ ਕਰੋ, ਮੈਂ ਜਦੋਂ ਆਇਆ ਕਰੂੰਗਾ ਤਾਂ ਮੈਂ ਆਪ ਹੀ ਖਾ ਲਿਆ ਕਰੂੰਗਾ। ਡੈਡੀ ਮੈਨੂੰ ਬੜਾ ਪਿਆਰ ਕਰਦਾ ਹੁੰਦਾ ਸੀ ਕਿ ਮੇਰੀ ਲਾਡੋ ਧੀ ਕਿੰਨਾ ਕੰਮ ਕਰਦੀ ਆ। ਮੇਰੇ ਭਰਾ ਕੋਲ ਤਾਂ ਭੁੱਖ ਬਰਦਾਸ਼ਤ ਨਹੀਂ ਹੁੰਦੀ ਸੀ। ਮੈਂ ਉਹਨੂੰ ਰੋਟੀ ਖਵਾ ਦਿੰਦੀ ਹੁੰਦੀ ਸੀ। ਹੌਲੀ-ਹੌਲੀ ਉਹ ਵੀ ਸਮਝਦਾਰ ਹੋ ਗਿਆ ਸੀ। ਉਹਨੇ ਵੀ ਡੈਡੀ ਨੂੰ ਉਡੀਕਣਾ ਸ਼ੁਰੂ ਕਰ ਦਿੱਤਾ ਸੀ। ਦਿਨ ਰਾਤ ਅਸੀਂ ਫਿਕਰ ਜਿਹੀ ਵਿੱਚ ਰਹਿੰਦੇ ਸੀ ਕਿ ਸਾਡੀ ਜ਼ਿੰਦਗੀ ਖਰਾਂ ਏਦਾਂ ਹੀ ਲੰਘ ਜਾਣੀ ਹੈ, ਪਰ ਪਤਾ ਹੀ ਨਹੀਂ ਲੱਗਿਆ ਕਦੋਂ ਦਿਨ ਬਦਲ ਗਏ। ਦਿਨ ਵੀ ਉਦੋਂ ਬਦਲ ਗਏ ਜਦੋਂ ਸਾਡੀ ਉਮਰ ਲੰਘ ਗਈ ਸੀ। ਉਮਰ ਲੰਘਾਉਣ ਤੋਂ ਬਾਅਦ ਸਾਨੂੰ ਹੋਸ਼ ਆਈ ਸੀ, ਨਹੀਂ ਤਾਂ ਚੜ੍ਹੀ ਜਵਾਨੀ ਵਿੱਚ ਸਾਨੂੰ ਟੈਨਸ਼ਨਾਂ ਨੇ ਮਾਰਿਆ ਹੋਇਆ ਸੀ। ਮੈਂ ਏਦਾਂ ਹੀ ਅੱਠਵੀਂ ਤੋਂ ਦਸਵੀਂ ਵਿੱਚ ਹੋ ਗਈ ਸੀ। ਨੰਬਰਦਾਰ ਦਾ ਮੁੰਡਾ ਪਲੱਸ ਟੂ ਵਿੱਚ ਹੋ ਗਿਆ ਸੀ। ਬਾਰ੍ਹਵੀਂ ਤੱਕ ਸਕੂਲ ਹੋਣ ਕਰਕੇ ਅਮੀਰ ਲੋਕਾਂ ਦੇ ਨਿਆਣੇ ਵੀ ਸਰਕਾਰੀ ਸਕੂਲ ਵਿੱਚ ਹੀ ਪੜ੍ਹਦੇ ਸੀ, ਪਰ ਕੋਈ ਕੋਈ ਪੜ੍ਹੇ ਲਿਖੇ ਸੀ ਜਿਹੜੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੇ ਸੀ। ਨੰਬਰਦਾਰ ਦਾ ਮੁੰਡਾ ਤੇ ਸਾਡਾ ਘਰ ਵੱਲ ਆਉਣ ਲੱਗ ਪਿਆ ਸੀ। ਉੱਧਰੋਂ ਮੁਹੱਲੇ ਵੱਲੋਂ ਕੋਈ ਵੀ ਸਾਡੇ ਨਾਲ ਏਦਾਂ ਨਹੀਂ ਆਉਂਦਾ ਸੀ। ਬਸ ਘਰ ਦੇ ਵੱਡੇ ਹੀ ਕਿਸੇ ਮਰੇ ਜੰਮੇ ਤੇ ਆਉਂਦੇ ਸੀ ਜਾਂ ਫਿਰ ਕੁੜੀਆਂ ਮੁੰਡਿਆਂ ਦੇ ਬਾਹਰੋਂ ਬਾਹਰ ਹੀ ਮੇਲ ਜੋਲ ਸੀ। ਏਦਾਂ ਕੋਈ ਇੱਧਰ ਉੱਧਰ ਨਹੀਂ ਜਾਂਦਾ ਹੁੰਦਾ ਸੀ। ਉਹ ਸਾਡੇ ਘਰ ਵੱਲ ਆਇਆ ਤੇ ਬੜੇ ਜ਼ੋਰ ਨਾਲ ਸਾਡੇ ਘਰ ਦੇ ਮੂਹਰੇ ਆ ਕੇ ਹਾਰਨ ਮਾਰਿਆ। ਮੈਂ ਹੈਰਾਨ ਜਿਹੀ ਹੋਈ ਕਿ ਅੱਜ ਸਾਡੇ ਘਰਾਂ ਮੂਹਰੇ ਕਿੰਨੇ ਹਾਰਨ ਮਾਰਿਆ, ਅੱਗੇ ਤਾਂ ਕਦੀ ਨਹੀਂ ਮਾਰਿਆ ਹਾਰਨ। ਤੇ ਉਹ ਹਾਰਨ ਮਾਰ ਕੇ ਲੰਘ ਗਿਆ ਸੀ। ਮੇਰਾ ਭਰਾ ਤਾਂ ਫਿਰਨ ਗਿਆ ਹੋਇਆ ਸੀ। ਮੈਂ ਅਕਸਰ ਹੀ ਘਰੇ ਇਕੱਲੀ ਹੁੰਦੀ ਸੀ। ਮੇਰੀ ਤਾਈ ਨੇ ਕੰਧ ਉੱਪਰੋਂ ਵੇਖਿਆ, ਕੋਈ ਵੀ ਨਹੀਂ ਸੀ। ਉਹਨੂੰ ਤਾਂ ਸਿੱਧਾ ਮੇਰੇ ਤੇ ਹੀ ਸ਼ੱਕ ਹੋਣਾ ਸੀ, ਕਿਉਂਕਿ ਕੁੜੀ ਮੈਂ ਹੀ ਸੀ। ਉਹਦੇ ਤਾਂ ਆਪਦੇ ਮੁੰਡੇ ਬਾਹਰ ਸੀ ਤੇ ਕੁੜੀ ਵਿਆਹ ਦਿੱਤੀ ਸੀ। ਮੈਂ ਵੀ ਸੀ ਤੇ ਮੇਰਾ ਭਰਾ ਛੋਟਾ ਸੀ, ਉਹ ਜ਼ਿਆਦਾਤਰ ਖੇਡਣ ਚਲਾ ਜਾਂਦਾ ਸੀ। ਮੈਂ ਵੀ ਤਾਈ ਦੇ ਕਰਕੇ ਬਾਹਰ ਨਿਕਲ ਕੇ ਵੇਖਿਆ ਨਹੀਂ ਕਿ ਕੋਈ ਗੱਲ ਹੋਵੇ ਨਾ ਹੋਵੇ, ਇਹਨੇ ਮੇਰੀਆਂ ਗੱਲਾਂ ਐਵੇਂ ਬਣਾ ਲੈਣੀਆਂ ਤੇ ਸ਼ੱਕ ਕਰੂਗੀ, ਨਾਲੇ ਡੈਡੀ ਨੂੰ ਚੁਗਲੀਆਂ ਲਾਊਗੀ।
ਇਸ ਲਈ ਮੈਂ ਅੰਦਰ ਹੀ ਬੈਠੀ ਰਹੀ। ਸੋਚਿਆ ਕਿ ਅਗਲੇ ਦਿਨ ਜੇ ਕੋਈ ਏਦਾਂ ਦੁਬਾਰਾ ਹਾਰਨ ਮਾਰੂਗਾ ਤਾਂ ਧਿਆਨ ਰੱਖੂੰਗੀ, ਤੇ ਉਹੀ ਗੱਲ ਹੋਈ। ਅਗਲੇ ਦਿਨ ਫਿਰ ਜਦੋਂ ਮੈਂ ਸਕੂਲ ਤੋਂ ਆਈ ਤਾਂ ਨੰਬਰਦਾਰਾਂ ਦਾ ਜਸ਼ਨ ਮੇਰੇ ਪਿੱਛੇ ਮੋਟਰਸਾਈਕਲ ਲੈ ਕੇ ਆਇਆ। ਕਹਿਣ ਲੱਗਾ, ਮਨਜਿੰਦਰ, ਕੱਲ੍ਹ ਮੈਂ ਤੁਹਾਡੇ ਘਰਾਂ ਵੱਲ ਆਇਆ ਸੀ, ਤੂੰ ਮੈਨੂੰ ਦਿਸੀ ਹੀ ਨਹੀਂ। ਮੈਂ ਕਿਹਾ, ਜੇ ਕੋਈ ਕੰਮ ਹੁੰਦਾ ਤਾਂ ਸਕੂਲ ਹੀ ਦੱਸ ਦਿਆ ਕਰ, ਘਰਾਂ ਵੱਲ ਗੇੜਾ ਨਾ ਮਾਰਿਆ ਨਾ ਆਇਆ ਕਰ, ਏਦਾਂ ਘਰ ਦੇ ਸ਼ੱਕ ਕਰਨਗੇ ਤੇ ਗਲਤ ਸਮਝਣਗੇ ਕਿ ਆਪਾਂ ਏਦਾਂ ਦੇ ਹੀ ਹਾਂ। ਉਹ ਕਹਿਣ ਲੱਗਾ, ਇਹੋ ਜਿਹੀ ਗੱਲ ਤਾਂ ਨਹੀਂ, ਪਰ ਫਿਰ ਵੀ ਤੇਰੇ ਮਗਰ ਤਾਂ ਆਉਣਾ ਹੀ ਪੈਂਦਾ ਹੈ। ਮੈਂ ਕਿਹਾ, ਮੇਰੇ ਮਗਰ ਕਿਉਂ ਆਉਣਾ ਪੈਂਦਾ ਹੈ? ਮੈਂ ਕੀ ਤੇਰਾ ਲੈ ਕੇ ਭੱਜ ਗਈ ਹਾਂ? ਉਹ ਕਹਿਣ ਲੱਗਾ, ਜੋ ਮੰਗੇਂਗੀ ਉਹੀ ਦੇ ਦੇਊਂਗੀ ਦੇ ਦੇਊਂਗਾ, ਪਰ ਮੈਂ ਤੈਨੂੰ ਪਸੰਦ ਕਰਦਾ, ਤੈਨੂੰ ਪਿਆਰ ਕਰਦਾ, ਤੇਰੇ ਬਿਨਾਂ ਮੈਂ ਇੱਕ ਮਿੰਟ ਵੀ ਰਹਿ ਨਹੀਂ ਹੁੰਦਾ। ਇਸ ਲਈ ਕੱਲ੍ਹ ਬੜਾ ਬੇਚੈਨ ਹੁੰਦਾ ਸੀ, ਤੈਨੂੰ ਦੇਖਣ ਕਰਕੇ ਤੁਹਾਡੇ ਘਰਾਂ ਵੱਲ ਗਿਆ ਸੀ ਤੇ ਹਾਰਨ ਵੀ ਮਾਰਿਆ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਪਲੀਜ਼ ਹੁਣ ਤਾਂ ਸਾਡੇ ਘਰ ਵੱਲ ਨਾ ਆਈਂ ਤੇ ਨਾ ਹੀ ਸਾਡੇ ਘਰਾਂ ਦੇ ਮੂਹਰੇ ਆ ਕੇ ਹਾਰਨ ਮਾਰੀਂ। ਮੇਰੀ ਤਾਈ ਬੜੀ ਭੈੜੀ ਜਨਾਨੀ ਆ, ਉਹਨੇ ਤਾਂ ਮੇਰੇ ਡੈਡੀ ਤੇ ਖਾਮਖਾਹ ਮੇਰੇ ਛਿੱਤਰ ਪਵਾ ਦੇਣੇ ਆ। ਡੈਡੀ ਨੇ ਮੇਰਾ ਘਰੋਂ ਨਿਕਲਣਾ ਵੀ ਬੰਦ ਕਰ ਦੇਣਾ। ਮੈਂ ਤੈਨੂੰ ਕੋਈ ਪਿਆਰ ਨਹੀਂ ਕਰਦੀ ਤੇ ਨਾ ਹੀ ਤੇਰੇ ਨਾਲ ਕਰ ਸਕਦੀ ਹਾਂ। ਰੱਬ ਦਾ ਵਾਸਤਾ, ਤੂੰ ਮੇਰਾ ਖਹਿੜਾ ਛੱਡ ਦੇ। ਉਹ ਕਹਿਣ ਲੱਗਾ, ਮਨਜਿੰਦਰ, ਮੈਂ ਤੇਰੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ। ਤੂੰ ਜੇ ਕਹਿੰਦੀ ਆ ਤਾਂ ਮੈਂ ਤੇਰੇ ਘਰਾਂ ਵੱਲ ਨਹੀਂ ਆਉਂਦਾ, ਪਰ ਹਾਂ, ਮੈਨੂੰ ਇੱਕ ਵਾਰ ਹਾਂ ਕਰ ਦੇ, ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦਾ। ਮੈਂ ਉਹਨੂੰ ਕਿਹਾ ਕਿ ਇੱਦਾਂ ਦਾ ਕੰਮ ਪਿੰਡ ਦੀਆਂ ਧੀਆਂ ਨਾਲ ਨਹੀਂ ਕਰੀਦਾ, ਪਿੰਡ ਵਿੱਚ ਤਾਂ ਸਾਰੀਆਂ ਧੀਆਂ ਹੁੰਦੀਆਂ। ਉਹ ਕਹਿਣ ਲੱਗਾ, ਨਹੀਂ, ਕੋਈ ਗੱਲ ਨਹੀਂ, ਤੁਸੀਂ ਹੋਰ ਗੋਤ ਦੇ ਆਂ ਤੇ ਅਸੀਂ ਹੋਰ ਗੋਤ ਦੇ ਆਂ। ਮੈਂ ਉਹਨੂੰ ਕਿਹਾ ਕਿ ਪਲੀਜ਼ ਮੈਂ ਤੇਰੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਤੇ ਮੈਨੂੰ ਨਾ ਪਰੇਸ਼ਾਨ ਕਰ। ਮੈਨੂੰ ਪਤਾ ਸੀ ਕਿ ਘਰ ਆ ਕੇ ਕਿੰਨਾ ਕੰਮ ਕਰਨਾ ਪੈਣਾ ਹੈ। ਪਹਿਲਾਂ ਸਵੇਰ ਦੇ ਪਏ ਜੂਠੇ ਭਾਂਡੇ ਧੋਣੇ, ਫਿਰ ਝਾੜੂ ਫੇਰੂੰਗੀ, ਵਿਹੜਾ ਵੀ ਕੱਚਾ ਸੀ, ਫਿਰ ਕੱਪੜੇ ਵੀ ਧੋਣੇ ਸੀ, ਸਕੂਲ ਦੀ ਵਰਦੀ ਵੀ ਧੋਣੀ ਸੀ ਤੇ ਰੋਟੀ ਪਾਣੀ ਦਾ ਵੱਖਰਾ ਕੰਮ ਸੀ। ਕਿੱਥੋਂ ਇਹਦੇ ਪਿਆਰ ਵਿੱਚ ਪੈ ਕੇ ਆਪਣੇ ਆਪ ਨੂੰ ਦੀ ਜਾਨ ਸੂਲੀ ਤੇ ਟੰਗੂੰਗੀ, ਉੱਪਰੋਂ ਇਹਦੀ ਟੈਨਸ਼ਨ ਨਜਾਇਜ਼ ਹੀ ਪਾ ਲਊਂਗੀ। ਮੇਰਾ ਦਿਲ ਨਹੀਂ ਮੰਨਦਾ ਸੀ, ਇਸ ਲਈ ਮੈਂ ਉਹਨੂੰ ਕਿਹਾ ਕਿ ਪਲੀਜ਼ ਹੁਣ ਸਾਡੇ ਘਰ ਵੱਲ ਨਾ ਆਈਂ। ਉਹ ਸਾਡੇ ਘਰ ਦੇ ਮੂਹਰੇ ਆਉਣ ਤੋਂ ਬਾਅਦ ਵਿੱਚੋਂ ਹੀ ਛੱਡ ਕੇ ਪਿੱਛੇ ਮੁੜ ਗਿਆ। ਮੇਰੇ ਨਾਲ ਹੋਰ ਵੀ ਕੁੜੀਆਂ ਸੀ ਜਿਨ੍ਹਾਂ ਨੇ ਅੱਗੇ ਜਾਣਾ ਸੀ। ਸਾਡਾ ਘਰ ਸ਼ੁਰੂ ਦੇ ਲਾਗੇ ਜਿਹੇ ਗਲੀ ਵਿੱਚ ਸੀ। ਸਾਡੇ ਘਰ ਦੀ ਗਲੀ ਕਾਫ਼ੀ ਖੁੱਲ੍ਹੀ ਤੇ ਚੌੜੀ ਸੀ। ਵੱਡੇ ਸਾਧਨ ਵੀ ਅਕਸਰ ਲੰਘ ਜਾਇਆ ਕਰਦੇ ਸੀ। ਜਸ਼ਨ ਤੇ ਮੇਰੀ ਗੱਲ ਦਾ ਕੋਈ ਅਸਰ ਨਹੀਂ ਹੋਇਆ। ਉਹ ਸ਼ਾਮ ਨੂੰ ਪੂਰੇ ਛੇ ਵਜੇ ਘਰ ਦੇ ਮੂਹਰਿਓਂ ਹਾਰਨ ਮਾਰ ਕੇ ਲੰਘਿਆ। ਘਰ ਦਾ ਗੇਟ ਖੁੱਲ੍ਹਾ ਸੀ। ਮੈਂ ਵੇਖ ਲਿਆ ਤੇ ਉਹਨੇ ਵੀ ਮੈਨੂੰ ਵੇਖ ਲਿਆ ਸੀ, ਕਿਉਂਕਿ ਮੈਂ ਵਿਹੜੇ ਵਿੱਚ ਬੈਠੀ ਸਬਜ਼ੀ ਕੱਟ ਰਹੀ ਸੀ। ਉਹ ਮੈਨੂੰ ਦੇਖ ਕੇ ਸਮਾਈਲ ਕਰਕੇ ਫਿਰ ਅੱਗੇ ਲੰਘਿਆ ਸੀ। ਘਰ ਦੇ ਮੂਹਰਿਓਂ ਇੰਨੀ ਹੌਲੀ ਮੋਟਰਸਾਈਕਲ ਲੰਘਾਉਂਦਾ ਸੀ ਜਿਵੇਂ ਕੋਈ ਧੱਕਾ ਲਾਉਂਦਾ ਹੋਵੇ, ਨਹੀਂ ਤਾਂ ਉਹਦੀ ਚਲਾਉਣੀ ਤਾਂ ਇੰਨੀ ਗੰਦੀ ਸੀ ਕਿ ਮਿੰਟਾਂ ਵਿੱਚ ਪਤਾ ਨਹੀਂ ਕਿੱਥੇ ਪਹੁੰਚ ਜਾਂਦਾ ਸੀ। ਅਗਲੇ ਦਿਨ ਮੈਂ ਸਕੂਲ ਗਈ ਤਾਂ ਮੈਨੂੰ ਕਹਿਣ ਲੱਗਾ ਕਿ ਮੇਰਾ ਆਖਰੀ ਸਾਲ ਹੈ, ਪਲੀਜ਼ ਮੈਨੂੰ ਹਾਂ ਕਰ ਦੇ। ਮੈਂ ਕਿਹਾ, ਨਹੀਂ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਤੂੰ ਮੇਰੇ ਪਿੱਛੇ ਐਵੇਂ ਆਪਣੀ ਜ਼ਿੰਦਗੀ ਬਰਬਾਦ ਨਾ ਕਰ, ਪਤਾ ਨਹੀਂ ਕਦੋਂ ਮੇਰਾ ਡੈਡੀ ਵਿਆਹ ਕਰ ਦੇਵੇ, ਮੈਨੂੰ ਉੱਥੇ ਹੀ ਕਰਾਉਣਾ ਪੈਣਾ, ਮੈਂ ਆਪਣੀ ਜ਼ਿੰਦਗੀ ਨੂੰ ਨਹੀਂ ਰੋਲਣਾ, ਮੇਰੇ ਡੈਡੀ ਸਾਨੂੰ ਮਸਾਂ ਹੀ ਪੜ੍ਹਾਉਂਦਾ ਹੈ। ਉਹ ਮੈਨੂੰ ਕਹਿਣ ਲੱਗਾ, ਤੂੰ ਇੰਨੀ ਸਮਝਦਾਰ ਕਦੋਂ ਦੀ ਹੋ ਗਈ? ਹਰ ਵੇਲੇ ਤੂੰ ਸ਼ਰਾਰਤਾਂ ਤੇ ਹਸਮੁਖ ਸੁਭਾਅ ਨਾਲ ਗੱਲ ਕਰਦੀ ਆਂ, ਮਜ਼ਾਕ ਕਰਦੀ ਰਹਿੰਦੀ ਆਂ। ਜੇ ਤੂੰ ਇੰਨੀ ਸਮਝਦਾਰ ਵੀ ਆਂ ਤਾਂ। ਮੈਂ ਕਿਹਾ, ਪਲੀਜ਼ ਮੈਨੂੰ ਤੰਗ ਨਾ ਕਰ, ਮੈਂ ਕੋਈ ਗੱਲ ਨਹੀਂ ਕਰਨੀ। ਪੰਦਰਾਂ ਦਿਨ ਤੱਕ ਮੈਂ ਉਹਨੂੰ ਕੋਈ ਹਾਂ ਨਾ ਨਹੀਂ ਕੀਤੀ। ਫਿਰ ਹੌਲੀ-ਹੌਲੀ ਮੈਨੂੰ ਲੱਗਿਆ ਕਿ ਸ਼ਾਇਦ ਸੱਚੀ ਮੈਨੂੰ ਦਿਲੋਂ ਪਿਆਰ ਕਰਦਾ ਤੇ ਮੈਂ ਵੀ ਹਾਂ ਕਰ ਬੈਠੀ ਸੀ। ਏਦਾਂ ਹੀ ਮੈਂ ਉਹਦੇ ਨਾਲ ਪਿਆਰ ਵਿੱਚ ਰੰਗੀ ਗਈ ਸੀ। ਮੈਨੂੰ ਸੱਚੀ ਬੜਾ ਪਿਆਰ ਕਰਦਾ ਸੀ। ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਸੀ ਤਾਂ ਉਸੇ ਵੇਲੇ ਮੈਨੂੰ ਸਕੂਲ ਫੜਾ ਦਿੰਦਾ ਹੁੰਦਾ ਸੀ। ਘਰੋਂ ਚੰਗੇ ਸਰਦੇ ਸੀ। ਮੈਂ ਉਹਨੂੰ ਕਿਹਾ ਕਿ ਅਸੀਂ ਇੰਨੇ ਅਮੀਰ ਨਹੀਂ ਆ। ਉਹ ਕਹਿੰਦਾ, ਮੈਨੂੰ ਪਤਾ ਹੈ ਤੁਹਾਡੇ ਹਾਲਾਤਾਂ ਦਾ, ਪਰ ਮੈਂ ਤੈਨੂੰ ਦਿਲੋਂ ਪਿਆਰ ਕਰਦਾ। ਹੌਲੀ-ਹੌਲੀ ਸਾਡੀ ਗੱਲ ਵੱਧਦੀ ਗਈ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਮਿਲਣਾ ਵਾ, ਭਾਵੇਂ ਕੁਝ ਹੋ ਜਾਵੇ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਨਹੀਂ ਮਿਲ ਸਕਦੀ। ਸਕੂਲ ਵਿੱਚ ਮੈਨੂੰ ਅੱਧੀ ਛੁੱਟੀ ਵੇਲੇ ਮੇਰੇ ਕਮਰੇ ਵਿੱਚ ਆ ਕੇ ਮੈਨੂੰ ਕਹਿੰਦਾ ਹੁੰਦਾ ਸੀ ਕਿ ਮਨਜਿੰਦਰ, ਦੋ ਮਿੰਟ ਮੇਰੇ ਕੋਲ ਬੈਠ ਜਾਇਆ ਕਰ, ਮੈਂ ਇੱਕੋ ਪੀਰੀਅਡ ਤੋਂ ਬਾਅਦ ਘਰ ਚਲੇ ਜਾਣਾ, ਫੇਰ ਕਿਤੇ ਤੈਨੂੰ ਕੱਲ੍ਹ ਨੂੰ ਦੇਖਣਾ। ਮੈਂ ਉਹਨੂੰ ਕਿਹਾ ਕਿ ਤੂੰ ਕੱਲ੍ਹ ਕਿੱਥੇ ਆਉਣਾ, ਦਿਨ ਨੂੰ ਤਾਂ ਤੂੰ ਘਰ ਦੇ ਮੂਹਰੇ ਪਤਾ ਨਹੀਂ ਕਿੰਨੇ ਗੇੜੇ ਮਾਰ ਜਾਂਦਾ। ਉਹ ਕਹਿਣ ਲੱਗਾ, ਤੂੰ ਗੇਟ ਖੋਲ੍ਹ ਕੇ ਰੱਖਿਆ ਕਰ, ਤੈਨੂੰ ਦੇਖ ਕੇ ਨੀਂਦ ਆ ਜਾਂਦੀ ਹੈ। ਮੇਰੇ ਕੋਲ ਆਪਣਾ ਫੋਨ ਨਹੀਂ ਸੀ, ਇਸ ਲਈ ਉਹ ਮੈਨੂੰ ਕਹਿਣ ਲੱਗਾ, ਤੇਰੇ ਨਾਲ ਫੋਨ ਕਰ ਤੇ ਗੱਲ ਕਰਨ ਦਾ ਬੜਾ ਦਿਲ ਕਰਦਾ। ਮੈਂ ਉਹਨੂੰ ਕਿਹਾ, ਪਲੀਜ਼ ਮੈਂ ਇੱਦਾਂ ਦਾ ਕੰਮ ਨਹੀਂ ਕਰ ਸਕਦੀ, ਸਕੂਲ ਵਿੱਚ ਮੇਰੇ ਨਾਲ ਗੱਲਬਾਤ ਕਰ ਲਿਆ ਕਰ। ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਸੀ। ਮੇਰੀ ਇੱਕ ਸਹੇਲੀ ਸੀ ਲਵਲੀ, ਉਹਨੂੰ ਪਤਾ ਸੀ ਮੈਂ ਤੇ ਜਸ਼ਨ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ। ਕਦੀ-ਕਦੀ ਜਸ਼ਨ ਮੈਨੂੰ ਲਵਲੀ ਦੇ ਸਾਹਮਣੇ ਹੀ ਆਪਣੇ ਸੀਨੇ ਨਾਲ ਲਾ ਲੈਂਦਾ ਸੀ ਤੇ ਪਿਆਰ ਦਿਖਾਉਂਦਾ ਹੁੰਦਾ ਸੀ, ਮੈਂ ਤੈਨੂੰ ਇੰਨਾ ਪਿਆਰ ਕਰਦਾ। ਤਾਂ ਮੈਂ ਉਹਨੂੰ ਕਹਿੰਦੀ ਸੀ ਕਿ ਇਹ ਜ਼ਿਆਦਾ ਦਿਖਾਵਾ ਨਾ ਕਰਿਆ ਕਰ, ਪਿਆਰ ਦਿਲੋਂ ਹੁੰਦਾ। ਇੱਕ ਦਿਨ ਮੇਰਾ ਭਰਾ ਜਿੱਦ ਕਰਦਾ ਸੀ ਕਿ ਮੈਂ ਨਾਨਕਿਆਂ ਦੇ ਜਾਣਾ। ਉਹਦੀ ਜਿੱਦ ਨੂੰ ਦੇਖ ਕੇ ਡੈਡੀ ਨੇ ਉਹਨੂੰ ਹਫ਼ਤੇ ਕੁ ਦੇ ਲਈ ਨਾਨਕੇ ਭੇਜ ਦਿੱਤਾ। ਘਰ ਵਿੱਚ ਮੈਂ ਇਕੱਲੀ ਹੁੰਦੀ ਸੀ ਤੇ ਡੈਡੀ ਵੀ ਕੰਮ ਤੇ ਚਲਾ ਜਾਂਦਾ ਸੀ। ਤਾਈ ਹੋਣਾਂ ਦੇ ਵਿਹੜੇ ਵਿੱਚ ਕੰਧ ਸੀ, ਇੱਧਰੋਂ ਉੱਧਰੋਂ ਕੁਝ ਜ਼ਿਆਦਾ ਨਹੀਂ ਦਿਸਦਾ ਸੀ। ਇੱਕ ਦੂਜੇ ਦੇ ਘਰ ਜਾਂਦੇ ਸੀ, ਇਸ ਲਈ ਕੋਈ ਜ਼ਿਆਦਾ ਡਰ ਵਾਲੀ ਗੱਲ ਨਹੀਂ ਸੀ। ਜਸ਼ਨ ਜਿੱਦ ਕਰੀ ਜਾਂਦਾ ਸੀ ਕਿ ਮਨਜਿੰਦਰ, ਮੈਂ ਤੈਨੂੰ ਮਿਲਣਾ। ਮੈਂ ਉਹਨੂੰ ਕਿਹਾ, ਨਹੀਂ, ਮੈਂ ਤੈਨੂੰ ਨਹੀਂ ਮਿਲਣਾ। ਪਹਿਲਾਂ ਮੈਂ ਨਾਂਹ ਨੁੱਕਰ ਕਰਦੀ ਰਹੀ, ਪਰ ਫਿਰ ਉਹਦੇ ਜ਼ਿਆਦਾ ਕਹਿਣ ਤੇ ਮੈਂ ਉਹਨੂੰ ਕਿਹਾ ਕਿ ਮੈਂ ਕੱਲ੍ਹ ਨੂੰ ਛੁੱਟੀ ਕਰ ਲਊਂਗੀ ਤੇ ਤੂੰ ਦੁਪਹਿਰ ਨੂੰ ਆ ਜਾਈਂ। ਉਹ ਕਹਿਣ ਲੱਗਾ ਕਿ ਠੀਕ ਹੈ।
ਮੈਂ ਆਪਣੇ ਡੈਡੀ ਨੂੰ ਕੰਮ ਤੇ ਭੇਜ ਦਿੱਤਾ। ਗਰਮੀਆਂ ਦੇ ਦਿਨ ਸੀ, ਸਿਖਰ ਦੁਪਹਿਰ ਸੀ। ਬਾਰਾਂ ਕੁ ਵਜੇ ਉਹ ਆਲਾ ਦੁਆਲਾ ਦੇਖ ਕੇ ਸਾਡੇ ਘਰੇ ਆਇਆ। ਮੈਨੂੰ ਸ਼ਰਮ ਜਿਹੀ ਆਈ ਸੀ। ਆਉਂਦੇ ਹੀ ਉਹਨੇ ਮੈਨੂੰ ਜੱਫੀ ਪਾ ਲਈ ਤੇ ਆਪਣੇ ਸੀਨੇ ਨਾਲ ਲਾ ਲਿਆ। ਕਹਿਣ ਲੱਗਾ, ਮਨਜਿੰਦਰ, ਮੈਂ ਤੈਨੂੰ ਸੱਚੀਂ ਬਹੁਤ ਪਿਆਰ ਕਰਦਾ। ਮੈਨੂੰ ਨਹੀਂ ਪਤਾ ਸੀ ਕਿ ਉਹਦੀ ਨੀਅਤ ਇੰਨੀ ਮਾੜੀ ਹੋਊ। ਉਹਨੇ ਮੇਰੇ ਨਾਲ ਉਹ ਸਭ ਕੁਝ ਕੀਤਾ। ਜੇ ਛੋਟੀ ਉਮਰ ਵਿੱਚ ਹੀ ਮੈਂ ਆਪਣੀ ਇੱਜ਼ਤ ਗਵਾ ਲਈ। ਮੈਨੂੰ ਨਹੀਂ ਪਤਾ ਲੱਗਿਆ ਕਿ ਉਹ ਮੈਨੂੰ ਕੀ ਕਹਿਣਾ ਚਾਹੁੰਦਾ। ਹੌਲੀ-ਹੌਲੀ ਜਦੋਂ ਮੈਨੂੰ ਪਿਆਰ ਕਰਦਾ ਸੀ ਤਾਂ ਮੈਂ ਵੀ ਉਹਦੇ ਪਿਆਰ ਵਿੱਚ ਕੁਝ ਵੀ ਨਾ ਕਹਿ ਸਕੀ ਤੇ ਨਾ ਹੀ ਮੇਰੇ ਮੂੰਹੋਂ ਨਾਂਹ ਨਿਕਲੀ। ਉਹਨੇ ਮੈਨੂੰ ਰੱਜ ਕੇ ਪਿਆਰ ਕੀਤਾ। ਉਹ ਬਹੁਤ ਖੁਸ਼ ਹੋਇਆ, ਕਹਿਣ ਲੱਗਾ, ਤੂੰ ਬਹੁਤ ਸਹੀ ਹੈ, ਸ਼ਾਇਦ ਇੱਕ ਸਹੀ ਕੁੜੀ ਨੂੰ ਪਿਆਰ ਕੀਤਾ। ਮੈਂ ਸੱਚਮੁੱਚ ਪਹਿਲੀ ਵਾਰ ਪਿਆਰ ਕੀਤਾ ਸੀ ਤੇ ਉਹਦੇ ਪਿਆਰ ਵਿੱਚ ਮੈਂ ਉਹਦੇ ਨਾਲ ਇੰਨਾ ਕੁਝ ਗਲਤ ਕਰ ਲਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਉਹ ਅਕਸਰ ਹੀ ਮੈਨੂੰ ਕਹਿੰਦਾ ਹੁੰਦਾ ਸੀ, ਜਿਸ ਦਿਨ ਮੈਂ ਤੈਨੂੰ ਮਿਲਣਾ, ਤੇਰੇ ਤੇ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ। ਉਹ ਮੇਰੇ ਨਾਲ ਆਪਣਾ ਮਨ ਖੁਸ਼ ਕਰਕੇ ਗਿਆ ਸੀ। ਮੈਂ ਜਦੋਂ ਉੱਠ ਕੇ ਵੇਖਿਆ ਤਾਂ ਬੈੱਡ ਦੀ ਚਾਦਰ ਲਾਲ ਸੀ, ਕਿਉਂਕਿ ਕੱਚੀ ਉਮਰ ਦੇ ਪਿਆਰ ਵਿੱਚ ਮੈਂ ਉਹ ਗਲਤੀ ਕਰ ਬੈਠੀ ਸੀ ਜਿਹੜੀ ਮੈਨੂੰ ਨਹੀਂ ਕਰਨੀ ਚਾਹੀਦੀ ਸੀ। ਮੈਂ ਉਸ ਚਾਦਰ ਨੂੰ ਵੇਖ ਉਹ ਉਸ ਚਾਦਰ ਨੂੰ ਵੇਖ ਕੇ ਬੜਾ ਖੁਸ਼ ਹੋਇਆ, ਕਹਿਣ ਲੱਗਾ, ਤੂੰ ਕਿੰਨੀ ਚੰਗੀ ਆ। ਵਾਰ-ਵਾਰ ਮੇਰਾ ਮੱਥਾ ਚੁੰਮੀ ਜਾਂਦਾ ਸੀ, ਮੈਨੂੰ ਪਿਆਰ ਕਰੀ ਜਾਂਦਾ ਸੀ, ਪਰ ਮੇਰੇ ਕੋਲੋਂ ਦਰਦ ਸਹਿ ਨਹੀਂ ਹੁੰਦੀ ਸੀ। ਮੇਰੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਸੀ। ਉਹਨੇ ਮੈਨੂੰ ਕਿਹਾ ਕਿ ਤੂੰ ਡਰ ਨਾ, ਜੇ ਤੈਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇਗੀ ਤਾਂ ਮੈਂ ਤੇਰੇ ਨਾਲ ਖੜ੍ਹਾ, ਤੈਨੂੰ ਕੋਈ ਕੁਝ ਨਹੀਂ ਕਹੂਗਾ। ਮੈਂ ਆਪਣੇ ਘਰਦਿਆਂ ਨਾਲ ਗੱਲ ਕਰਕੇ ਤੇਰੇ ਨਾਲ ਵਿਆਹ ਕਰਵਾਊਂਗਾ। ਮੈਂ ਕਾਫੀ ਦੇਰ ਤੱਕ ਪਈ ਰਹੀ ਸੀ ਤੇ ਕੁਝ ਚਿਰ ਬਾਅਦ ਫਿਰ ਉਹ ਆਪਣੇ ਘਰ ਚਲਾ ਗਿਆ। ਮੈਂ ਵੀ ਹੌਲੀ-ਹੌਲੀ ਉੱਠ ਕੇ ਘਰ ਦੇ ਕੰਮਾਂ ਵਿੱਚ ਲੱਗ ਗਈ, ਪਰ ਹਾਲੇ ਤੱਕ ਵੀ ਮੈਨੂੰ ਜਸ਼ਨ ਦਾ ਪਿਆਰ ਹੀ ਮਹਿਸੂਸ ਹੋਈ ਜਾਂਦਾ ਸੀ। ਕਰਦਿਆਂ ਕਰਾਉਂਦਿਆਂ ਦੋ ਚਾਰ ਸਾਲ ਅਸੀਂ ਇੱਕ ਦੂਸਰੇ ਨੂੰ ਪਿਆਰ ਕਰਦੇ ਰਹੇ, ਮਿਲਦੇ ਰਹੇ। ਫਿਰ ਹੌਲੀ-ਹੌਲੀ ਮੇਰੇ ਡੈਡੀ ਨੇ ਮੇਰੇ ਲਈ ਰਿਸ਼ਤਾ ਵੇਖਣਾ ਸ਼ੁਰੂ ਕਰ ਦਿੱਤਾ। ਮੇਰੇ ਡੈਡੀ ਨੇ ਦੇਖਿਆ ਕਿ ਕੁੜੀ ਜਵਾਨ ਹੋ ਗਈ, ਇਹਦਾ ਵਿਆਹ ਕਰ ਦੇਣਾ ਚਾਹੀਦਾ। ਡੈਡੀ ਨੇ ਮੇਰੇ ਲਈ ਮੁੰਡਾ ਵੇਖਿਆ, ਸੋਹਣਾ ਸੀ ਤੇ ਚੰਗਾ ਘਰ ਬੂਹਾ ਬਣਿਆ ਹੋਇਆ ਸੀ, ਪਰ ਮੁੰਡਾ ਇਕੱਲਾ ਇਕੱਲਾ ਹੋਣ ਦੇ ਕਾਰਨ ਦਾਰੂ ਬਹੁਤ ਪੀਂਦਾ ਸੀ। ਉਹਨਾਂ ਨੇ ਸਾਨੂੰ ਇਹ ਗੱਲ ਨਹੀਂ ਦੱਸੀ ਸੀ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਡੈਡੀ, ਮੈਂ ਉਸ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ। ਡੈਡੀ ਕਹਿਣ ਲੱਗਾ, ਨਹੀਂ, ਤੇਰਾ ਵਿਆਹ ਉੱਥੇ ਹੀ ਕਰਾਂਗੇ। ਇਕੱਲਾ ਇਕੱਲਾ ਮੁੰਡਾ ਹੈ ਤੇ ਜ਼ਮੀਨ ਵੀ ਹੈ, ਤੂੰ ਸਾਰੀ ਜ਼ਿੰਦਗੀ ਖੁਸ਼ ਰਵੇਂਗੀ। ਮੈਂ ਜਸ਼ਨ ਨਾਲ ਗੱਲ ਕੀਤੀ, ਉਹਨੂੰ ਵੀ ਦੱਸਿਆ, ਪਰ ਉਹ ਤਾਂ ਮੰਨਦਾ ਹੀ ਨਹੀਂ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਭਜਾ ਕੇ ਲੈ ਜਾਊਂਗਾ, ਪਰ ਮੈਂ ਭੱਜਣਾ ਨਹੀਂ ਚਾਹੁੰਦੀ ਸੀ। ਮੈਂ ਆਪਣੇ ਡੈਡੀ ਨੂੰ ਜਸ਼ਨ ਬਾਰੇ ਦੱਸਿਆ ਤਾਂ ਡੈਡੀ ਬੜਾ ਗੁੱਸੇ ਹੋਇਆ। ਅਸੀਂ ਉਹਨਾਂ ਨਾਲ ਰਿਸ਼ਤਾ ਨਹੀਂ ਜੋੜ ਸਕਦੇ, ਉਹ ਇੰਨੇ ਅਮੀਰ ਆ ਤੇ ਅਸੀਂ ਮਾਤੜ ਜਿਹੇ, ਉਹਨਾਂ ਨਾਲ ਮੱਥਾ ਨਹੀਂ ਲਾ ਸਕਦੇ। ਮੈਂ ਕਿਹਾ, ਡੈਡੀ, ਉਹ ਇਹੋ ਜਿਹੇ ਨਹੀਂ ਆ, ਬਹੁਤ ਚੰਗੇ ਆ। ਡੈਡੀ ਨੇ ਮੈਨੂੰ ਗੁੱਸੇ ਨਾਲ ਕਿਹਾ ਕਿ ਮੈਂ ਸਭ ਜਾਣਦਾ, ਤੂੰ ਮੇਰੇ ਨਾਲੋਂ ਪਹਿਲਾਂ ਨਹੀਂ ਜੰਮੀ। ਡੈਡੀ ਨੇ ਸਾਫ਼ ਮਨ੍ਹਾ ਕਰ ਦਿੱਤਾ।
ਮੈਂ ਕਦੀ ਵੀ ਨੰਬਰਦਾਰਾਂ ਦੇ ਘਰ ਤੇਰਾ ਰਿਸ਼ਤਾ ਨਹੀਂ ਕਰੂੰਗਾ, ਭਾਵੇਂ ਕੁਝ ਵੀ ਹੋ ਜਾਵੇ। ਜਦੋਂ ਇਹ ਗੱਲ ਜਸ਼ਨ ਨੂੰ ਪਤਾ ਲੱਗੀ, ਉਹਦਾ ਤਾਂ ਦਿਲ ਹੀ ਟੁੱਟ ਗਿਆ। ਮੈਂ ਵੀ ਬੜਾ ਰੋਂਦੀ ਸੀ। ਡੈਡੀ ਨੇ ਕਿਹਾ ਸੀ ਕਿ ਭੱਜ ਭਜਾ ਕੇ ਕਿਤੇ ਨਹੀਂ ਜਾਣਾ, ਬੰਦਿਆਂ ਵਾਂਗੂ ਜਿੱਥੇ ਮੈਂ ਵਿਆਹ ਕਰਦਾ ਉੱਥੇ ਕਰਵਾ ਲੈ। ਮੈਂ ਤੈਨੂੰ ਕੁਝ ਨਹੀਂ ਕਿਹਾ, ਇਹਦਾ ਮਤਲਬ ਇਹ ਨਹੀਂ ਕਿ ਤੂੰ ਮੇਰੀ ਇੱਜ਼ਤ ਰੋਲ ਦੇ। ਮੈਂ ਕਿਹਾ ਕਿ ਡੈਡੀ ਪਲੀਜ਼, ਮੈਂ ਸੱਚੀ ਉਹਨੂੰ ਬੜਾ ਪਿਆਰ ਕਰਦੀ ਹਾਂ ਤੇ ਉਹ ਵੀ ਮੈਨੂੰ ਪਿਆਰ ਕਰਦਾ, ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਡੈਡੀ ਨੇ ਮੇਰੇ ਹੱਥ ਇਸ ਲਈ ਨਹੀਂ ਚੁੱਕਿਆ ਸੀ ਕਿ ਮੈਂ ਜਵਾਨ ਤੇ ਕੋਈ ਗਲਤ ਕਦਮ ਨਾ ਚੁੱਕ ਲਵਾਂ। ਹੌਲੀ ਹੌਲੀ ਡੈਡੀ ਨੇ ਮਹੀਨੇ ਕੁ ਦੇ ਵਿੱਚ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਮੁੰਡਾ ਸੋਹਣਾ ਸੀ, ਮੈਂ ਵੀ ਕੁਝ ਨਾ ਕਹਿ ਸਕੀ ਤੇ ਮੈਂ ਵੀ ਚੁੱਪਚਾਪ ਉੱਥੇ ਹੀ ਰਿਸ਼ਤਾ ਕਰਵਾ ਲਿਆ। ਮੇਰੀ ਇਹ ਗੱਲ ਜਦੋਂ ਜਸ਼ਨ ਨੂੰ ਪਤਾ ਲੱਗੀ ਤਾਂ ਉਹ ਬਿਮਾਰ ਹੋ ਗਿਆ ਸੀ। ਇੰਨਾ ਜ਼ਿਆਦਾ ਬਿਮਾਰ ਹੋ ਗਿਆ ਕਿ ਪੂਰਾ ਹਫ਼ਤਾ ਹਸਪਤਾਲ ਵਿੱਚ ਦਾਖਲ ਰਿਹਾ ਤੇ ਹਫ਼ਤੇ ਦੇ ਵਿੱਚ ਤਾਂ ਡੈਡੀ ਨੇ ਰਿਸ਼ਤਾ ਕਰਕੇ ਵਿਆਹ ਦੀ ਤਰੀਕ ਵੀ ਰੱਖ ਦਿੱਤੀ ਸੀ। ਡੈਡੀ ਬਹੁਤ ਜ਼ਿਆਦਾ ਕਾਹਲਾ ਸੀ, ਇਸ ਲਈ ਉਹਨੇ ਜਲਦੀ ਵਿਆਹ ਕਰਨ ਦਾ ਕਾਹਲੀ ਕੀਤੀ। ਜਸ਼ਨ ਮੇਰੇ ਬਿਨਾਂ ਨਹੀਂ ਰਹਿ ਸਕਦਾ ਸੀ ਤੇ ਮੈਂ ਵੀ ਕਰਦੀ ਕੀ, ਕਸੂਤੀ ਜਿਹੀ ਫਸ ਗਈ ਸੀ। ਨਾ ਜਸ਼ਨ ਬਿਨਾਂ ਵਿਆਹ ਕਰਵਾਉਣ ਨੂੰ ਦਿਲ ਕਰਦਾ ਸੀ ਤੇ ਨਾ ਡੈਡੀ ਨੂੰ ਤੰਗ ਕਰਨ ਨੂੰ ਦਿਲ ਕਰਦਾ ਸੀ। ਸਾਰੀ ਜ਼ਿੰਦਗੀ ਮੈਂ ਉਹਦਾ ਸਾਥ ਦਿੱਤਾ ਸੀ, ਹੁਣ ਡੈਡੀ ਨੂੰ ਛੱਡ ਕੇ ਕਿੱਦਾਂ ਜਸ਼ਨ ਨੂੰ ਚੁਣ ਲੈਂਦੀ। ਸੋਚਿਆ ਕਿ ਪਿਆਰ ਯਾਰ ਬਥੇਰਾ ਹੋ ਗਿਆ, ਹੁਣ ਆਪਣੇ ਪਿਓ ਦੀ ਲਾਜ ਰੱਖ ਲਵਾਂ। ਡੈਡੀ ਦੇ ਕਹਿਣ ਤੇ ਮੈਂ ਵਿਆਹ ਕਰਵਾ ਲਿਆ। ਥੋੜ੍ਹੇ ਦਿਨਾਂ ਵਿੱਚ ਮੈਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਸ਼ਰਾਬ ਬਹੁਤ ਪੀਂਦਾ, ਹਰ ਰੋਜ਼ ਨਸ਼ੇ ਨਾਲ ਰੱਜ ਕੇ ਘਰ ਵੜਦਾ। ਉਹਨੂੰ ਤਾਂ ਕੋਈ ਸੁਰਤ ਹੀ ਨਹੀਂ ਹੁੰਦੀ ਕਿ ਮੇਰੀ ਘਰਵਾਲੀ ਘਰੇ ਆ। ਮੈਂ ਆਪਣੀ ਸੱਸ ਨੂੰ ਕੋਈ ਗੱਲ ਕਹਿੰਦੀ ਤਾਂ ਉਹ ਅੱਗੋਂ ਮੈਨੂੰ ਟੁੱਕ ਡੱਕ ਦਿੰਦੀ ਕਿ ਬੰਦੇ ਸ਼ਰਾਬ ਪੀਂਦੇ ਹੀ ਹੁੰਦੇ ਆ, ਤੇਰਾ ਸਹੁਰਾ ਵੀ ਹੁਣ ਤੱਕ ਪੀਂਦਾ। ਮੈਂ ਸੋਚਿਆ ਕਿ ਸ਼ਰਾਬ ਪੀਣ ਦਾ ਮਤਲਬ ਕਦੀ-ਕਦੀ ਪੀ ਲਵੇ, ਪਰ ਅਸੀਂ ਤਾਂ ਜਵਾਨ ਸੀ, ਅੱਜ ਦੇ ਜ਼ਮਾਨੇ ਵਿੱਚ ਇੱਦਾਂ ਸ਼ਰਾਬ ਪੀ ਕੇ ਕੌਣ ਘਰ ਵਾਲੀਆਂ ਨੂੰ ਤੰਗ ਕਰਦਾ। ਫਿਰ ਵਿਆਹ ਤੋਂ ਬਾਅਦ ਮੇਰਾ ਘਰ ਵਾਲਾ ਤੇ ਮੇਰੀ ਸੱਸ ਇੱਕੋ ਹੀ ਗੱਲ ਕਰਦੇ ਸੀ ਕਿ ਸਾਨੂੰ ਮੁੰਡਾ ਚਾਹੀਦਾ, ਸਾਡੇ ਪੋਤਾ ਹੀ ਹੋਵੇ। ਮੇਰੀ ਸੱਸ ਤਾਂ ਹਰ ਵੇਲੇ ਪੋਤਾ ਪੋਤਾ ਹੀ ਕਰਦੀ ਰਹਿੰਦੀ ਸੀ। ਮੇਰਾ ਘਰ ਵਾਲਾ ਵੀ ਚਾਹੁੰਦਾ ਸੀ ਕਿ ਸਾਡੇ ਕੁੜੀ ਨਾ ਹੋਵੇ, ਇਸ ਲਈ ਮੈਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਉਹਨਾਂ ਨੇ ਮੁੰਡੇ ਹੋਣ ਦੀ ਦਵਾਈ ਖਵਾਈ, ਪਰ ਦਵਾਈ ਦਾ ਕੋਈ ਅਸਰ ਨਾ ਹੋਇਆ ਤੇ ਆਖਰ ਵੱਡੇ ਆਪਰੇਸ਼ਨ ਨਾਲ ਮੇਰੇ ਕੁੜੀ ਹੋ ਗਈ। ਮੇਰੀ ਸੱਸ ਦੇ ਘਰ ਵਾਲੇ ਦੇ ਉੱਥੇ ਹੀ ਸਾਹ ਸੁੱਕ ਗਿਆ। ਹਾਏ, ਸਾਡੇ ਕੁੜੀ ਕਿਉਂ ਹੋ ਗਈ, ਉਹ ਤਾਂ ਮੁੰਡਾ ਭਾਲਦੇ ਸੀ। ਮੇਰਾ ਸਹੁਰਾ ਕਹਿੰਦਾ ਕਿ ਕੋਈ ਗੱਲ ਨਹੀਂ, ਕੁੜੀ ਹੋ ਗਈ ਤਾਂ ਕੋਈ ਨਹੀਂ, ਅਗਲੀ ਵਾਰ ਮੁੰਡਾ ਹੋ ਜਾਊਗਾ। ਮੇਰੀ ਸੱਸ ਤਾਂ ਦੁਹਾਈਆਂ ਪਾਉਂਦੀ ਸੀ ਕਿ ਸਾਨੂੰ ਪਹਿਲਾਂ ਮੁੰਡਾ ਚਾਹੀਦਾ ਸੀ, ਇਹਦੇ ਕੋਲੋਂ ਤਾਂ ਮੁੰਡਾ ਜੰਮ ਹੀ ਨਹੀਂ ਹੋਇਆ। ਮੈਂ ਕਿਹਾ, ਮੰਮੀ, ਮੈਂ ਕਿਹੜਾ ਮੁੰਡਾ ਫੜ ਕੇ ਪਾਇਆ ਹੋਇਆ ਸੀ, ਜਦੋਂ ਹੋਣਾ ਹੋ ਜਾਊ, ਰੱਬ ਦੀ ਮਿਹਰ ਚਾਹੀਦੀ ਆ, ਜੇ ਹਨੇਰੀ ਆਈ ਆ ਤਾਂ ਮੀਂਹ ਵੀ ਜ਼ਰੂਰ ਆਊਗਾ। ਪਰ ਮੇਰੀ ਸੱਸ ਤਾਂ ਉਸ ਗੱਲ ਤੇ ਆਉਂਦੀ ਹੀ ਨਹੀਂ ਸੀ। ਉਹ ਤਾਂ ਕਹਿੰਦੀ ਸੀ ਕਿ ਬਸ ਮੁੰਡਾ ਹੀ ਚਾਹੀਦਾ, ਚਮਤਕਾਰ ਹੀ ਹੋ ਜਾਵੇ ਰੱਬਾ, ਕੁੜੀ ਤੋਂ ਮੁੰਡਾ ਬਣ ਜਾਵੇ। ਮੈਂ ਆਪਣੀ ਧੀ ਨੂੰ ਆਪਣੇ ਸੀਨੇ ਨਾਲ ਲਾਇਆ।
ਤੇ ਹੌਲੀ-ਹੌਲੀ ਪਾਲਣਾ ਸ਼ੁਰੂ ਕਰ ਦਿੱਤਾ। ਮੇਰਾ ਘਰ ਵਾਲਾ ਇਸ ਕਰਕੇ ਮੈਨੂੰ ਰੋਜ਼ ਕੁੱਟਣ ਲੱਗ ਪੈਂਦਾ ਤੇ ਸ਼ਰਾਬ ਪੀਂਦਾ, ਕੁੱਟਮਾਰ ਕਰਦਾ ਕਿ ਮੈਂ ਕੁੜੀ ਜੰਮ ਦਿੱਤੀ। ਜਦੋਂ ਕੋਈ ਕੁੜੀ ਰੋਂਦੀ ਤਾਂ ਉਹਨੂੰ ਗੰਦੀਆਂ ਗਾਲ੍ਹਾਂ ਕੱਢਦਾ, ਕਦੀ-ਕਦੀ ਫੁੱਲ ਭਰ ਜਵਾਕੜੀ ਦੇ ਮੂੰਹ ਤੇ ਥੱਪੜ ਵੀ ਮਾਰ ਦਿੰਦਾ। ਇਹ ਰੋਂਦੀ ਬਹੁਤ ਹੈ, ਰਾਤ ਨੂੰ ਸੌਣ ਨਹੀਂ ਦਿੰਦੀ। ਘਰ ਦੇ ਹਾਲਾਤ ਦੇਖੇ ਮੈਂ ਡੈਡੀ ਨੂੰ ਦੱਸਿਆ ਤੇ ਡੈਡੀ ਮੈਨੂੰ ਲੈ ਕੇ ਲੈ ਗਿਆ। ਫਿਰ ਮੈਂ ਆਪਣੇ ਪੇਕੇ ਘਰ ਆ ਗਈ। ਇੱਥੇ ਆ ਕੇ ਜਸ਼ਨ ਨਾਲ ਗੱਲ ਕੀਤੀ। ਉਹ ਮੈਨੂੰ ਕਹਿਣ ਲੱਗਾ, ਤੂੰ ਛੱਡ ਦੇ ਸਭ ਕੁਝ, ਮੈਂ ਤੈਨੂੰ ਬਾਹਰਲੇ ਦੇਸ਼ ਲੈ ਜਾਊਂਗਾ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਡੈਡੀ, ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਵਸਣ ਦੀ ਪੂਰੀ ਕੋਸ਼ਿਸ਼ ਕਰਦੀ ਹਾਂ, ਸਾਰਿਆਂ ਨਾਲ ਸਹੀ ਰਹਿੰਦੀ ਹਾਂ, ਗਾਲ੍ਹਾਂ ਵੀ ਬਰਦਾਸ਼ਤ ਕਰਦੀ ਹਾਂ ਤੇ ਦੁੱਖ ਦਰਦ ਵੀ ਝੱਲਦੀ ਹਾਂ, ਵੰਨ ਸਵੰਨੀਆਂ ਸੱਸ ਤੇ ਘਰ ਵਾਲੇ ਦੀਆਂ ਗੱਲਾਂ ਵੀ ਸੁਣਦੀ ਹਾਂ। ਮੇਰਾ ਕਹਿ ਡੈਡੀ ਕਹਿਣ ਲੱਗਾ, ਜੇ ਜ਼ਿਆਦਾ ਤੰਗ ਕਰਦੇ ਆ ਤਾਂ ਤੂੰ ਮੈਂ ਆਪਣੀ ਧੀ ਦਾ ਤਲਾਕ ਕਰਵਾ ਦੇਊਂਗਾ। ਕੁਝ ਚਿਰ ਹੋਇਆ ਤੇ ਤਲਾਕ ਹੋ ਗਿਆ। ਮੈਂ ਕੁੜੀ ਉਹਨਾਂ ਨੂੰ ਦੇ ਦਿੱਤੀ। ਉਹ ਕਹਿਣ ਲੱਗੇ ਕਿ ਅਸੀਂ ਕੁੜੀ ਨਹੀਂ ਰੱਖਣੀ। ਮੈਂ ਕਿਹਾ, ਜੇ ਕੁੜੀ ਨਹੀਂ ਰੱਖਣੀ ਤਾਂ ਕੁੜੀ ਦਾ ਖਰਚ ਦਿਓ। ਕਹਿਣ ਲੱਗੇ ਖਰਚ ਵੀ ਨਹੀਂ ਦੇ ਸਕਦੇ। ਇਹੀ ਫੈਸਲਾ ਹੋਇਆ ਕਿ ਕੁੜੀ ਉਹ ਰੱਖਣਗੇ ਜਾਂ ਫਿਰ ਖਰਚ ਦੇਣਗੇ। ਪੈਸਾ ਤਾਂ ਬਹੁਤ ਸੀ ਮੇਰੇ ਸੱਸ ਸਹੁਰੇ ਕੋਲ, ਪਰ ਖਰਚਣ ਨੂੰ ਦਿਲ ਨਹੀਂ ਕਰਦਾ ਸੀ, ਬੜੇ ਕੰਜੂਸ ਸੀ। ਇਸ ਲਈ ਉਹਨਾਂ ਨੇ ਕੋਈ ਖਰਚਾ ਨਹੀਂ ਦਿੱਤਾ ਤੇ ਕੁੜੀ ਨੂੰ ਰੱਖ ਲਿਆ। ਮੈਂ ਵੀ ਕੁੜੀ ਦੇ ਦਿੱਤੀ। ਮੈਂ ਇਹਨੂੰ ਇਕੱਲੀ ਕਿੱਦਾਂ ਪਾਲੂੰਗੀ, ਕਿਤੇ ਹੋਰ ਵਿਆਹ ਕਰਵਾ ਲਊਂਗੀ ਤੇ ਉੱਥੇ ਵੀ ਨਿਆਣੇ ਹੋਣਗੇ ਤੇ ਪਿੱਛੋਂ ਬੱਚੇ ਲੈ ਕੇ ਜਾਊਂਗੀ ਤਾਂ ਫਿਰ ਔਖਾ ਹੋ ਜਾਊਗਾ। ਹਜੇ ਜ਼ਿੰਦਗੀ ਪਤਾ ਨਹੀਂ ਕਿਹੋ ਜਿਹੀ ਹੋਣੀ ਆ। ਕਰਦੇ ਕਰਾਉਂਦੇ ਮੈਂ ਜਸ਼ਨ ਨਾਲ ਗੱਲ ਕਰਨ ਲੱਗ ਪਈ ਸੀ। ਦੁਬਾਰਾ ਉਹਦੇ ਨਾਲ ਪਿਆਰ ਦੀਆਂ ਪੀਂਘਾਂ ਫਿਰ ਝੂਟਣ ਲੱਗ ਪਈ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੇ ਨਾਲ ਵਿਆਹ ਕਰਵਾ ਲੈ। ਮੈਂ ਕਿਹਾ, ਮੇਰਾ ਡੈਡੀ ਹੀ ਨਹੀਂ ਮੰਨਿਆ। ਤਾਂ ਉਹ ਕਹਿਣ ਲੱਗਿਆ, ਹੁਣ ਵੀ ਆ ਕੇ ਪੇਕੇ ਹੀ ਬੈਠੀ ਆਂ, ਜੇ ਪਹਿਲਾਂ ਹੀ ਮੇਰੇ ਨਾਲ ਵਿਆਹ ਕਰਵਾਇਆ ਹੁੰਦਾ ਤਾਂ ਆਹ ਦਿਨ ਨਾ ਵੇਖਣੇ ਪੈਂਦੇ। ਮੈਂ ਵੀ ਬੜੀ ਪਰੇਸ਼ਾਨ ਸੀ ਤੇ ਮੇਰਾ ਡੈਡੀ ਵੀ ਪਰੇਸ਼ਾਨ ਸੀ। ਹੌਲੀ-ਹੌਲੀ ਮੈਂ ਆਪਣਾ ਪਾਸਪੋਰਟ ਬਣਾ ਲਿਆ ਤੇ ਜਸ਼ਨ ਨੇ ਕੁਝ ਪੈਸੇ ਲਏ ਤੇ ਮੈਂ ਮਲੇਸ਼ ਮੈਨੂੰ ਮਲੇਸ਼ੀਆ ਭੇਜ ਦਿੱਤਾ, ਕਿਉਂਕਿ ਉਹ ਆਪ ਵੀ ਮਲੇਸ਼ੀਆ ਘੁੰਮਣ ਲਈ ਆਉਂਦਾ ਜਾਂਦਾ ਸੀ। ਉੱਥੇ ਉਹਦੀ ਭੂਆ ਸੈੱਟ ਸੀ ਤੇ ਮੈਨੂੰ ਵੀ ਉਹਦੇ ਕੋਲੇ ਭੇਜ ਦਿੱਤਾ। ਉਹਦੀ ਭੂਆ ਨੇ ਮੈਨੂੰ ਬਾਹਰ ਕੰਮ ਤੇ ਲਵਾ ਦਿੱਤਾ। ਮੇਰੇ ਡੈਡੀ ਵੀ ਕੁਝ ਨਹੀਂ ਕਿਹਾ। ਹੌਲੀ-ਹੌਲੀ ਮੈਂ ਬਾਹਰ ਕੰਮ ਕੀਤਾ ਤੇ ਪੈਸੇ ਜੋੜੇ। ਮੈਂ ਆਪਣੇ ਭਰਾ ਨੂੰ ਵੀ ਇਟਲੀ ਭੇਜ ਦਿੱਤਾ, ਕਿਉਂਕਿ ਮੈਨੂੰ ਪਤਾ ਸੀ ਕਿ ਉਹਦੀ ਵੀ ਜ਼ਿੰਦਗੀ ਇੱਥੇ ਨਰਕ ਹੀ ਹੈ। ਇਸ ਲਈ ਮੈਂ ਉਹਨੂੰ ਪਿੰਡ ਵਿੱਚ ਰਹਿਣ ਹੀ ਨਹੀਂ ਦਿੱਤਾ ਤੇ ਇਟਲੀ ਜਾ ਕੇ ਉਹ ਵੀ ਚੰਗੇ ਪੈਸੇ ਕਮਾਉਣ ਲੱਗ ਪਿਆ। ਹੌਲੀ-ਹੌਲੀ ਮੈਂ ਘਰ ਦਾ ਹੁਲੀਆ ਸੁਧਾਰ ਦਿੱਤਾ। ਡੈਡੀ ਨੇ ਸਾਰਾ ਕੱਚਾ ਵਿਹੜਾ ਪੱਕਾ ਕਰਵਾ ਲਿਆ ਤੇ ਕਮਰੇ ਦੀਆਂ ਬਾਲੇ ਵਾਲੀਆਂ ਛੱਤਾਂ ਤੇ ਲੈਂਟਰ ਪਾ ਲਿਆ ਸੀ। ਸੋਹਣਾ ਘਰ ਬਣਾ ਦਿੱਤਾ ਸੀ। ਹਰ ਪਾਸੇ ਪੱਥਰ ਲਵਾ ਦਿੱਤਾ ਸੀ, ਕਿਉਂਕਿ ਮੇਰਾ ਭਰਾ ਵੀ ਬਹੁਤ ਕੰਮ ਕਰਦਾ ਸੀ ਤੇ ਮੈਂ ਵੀ ਜਸ਼ਨ ਦਾ ਬੜਾ ਧੰਨਵਾਦ ਕਰਦੀ ਹੁੰਦੀ ਸੀ, ਕਾਸ਼ ਤੂੰ ਮੇਰੀ ਜ਼ਿੰਦਗੀ ਵਿੱਚ ਹੁੰਦਾ। ਉਹ ਕਹਿਣ ਲੱਗਾ ਕਿ ਮੈਂ ਹੁਣ ਮਲੇਸ਼ੀਆ ਆ ਜਾਊਂਗਾ, ਛੇ ਮਹੀਨਿਆਂ ਤੱਕ ਉੱਥੇ ਹੀ ਆਪਾਂ ਵਿਆਹ ਕਰਵਾ ਲਵਾਂਗੇ। ਮੇਰੇ ਡੈਡੀ ਨੇ ਕਿਹਾ ਕਿ ਜੇ ਉਹਦੇ ਨਾਲ ਵਿਆਹ ਕਰਾਉਣਾ ਤਾਂ ਪਿੰਡ ਨਹੀਂ ਆਉਣਾ। ਮੈਨੂੰ ਬਹੁਤ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਮੈਂ ਕਿਹਾ, ਡੈਡੀ ਤੁਸੀਂ ਫਿਕਰ ਨਾ ਕਰੋ, ਮੈਂ ਮਲੇਸ਼ੀਆ ਤੋਂ ਪਿੰਡ ਨਹੀਂ ਆਉਂਗੀ, ਪਰ ਮੈਂ ਆਪਣਾ ਘਰ ਜਸ਼ਨ ਨਾਲ ਹੀ ਵਸਾਉਣਾ ਚਾਹੁੰਦੀ ਹਾਂ। ਜਸ਼ਨ ਵੀ ਮਲੇਸ਼ੀਆ ਆ ਗਿਆ ਸੀ। ਇੱਥੇ ਹੀ ਅਸੀਂ ਵਿਆਹ ਕਰਵਾ ਲਿਆ। ਮੈਂ ਉਹਦੇ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰਨ ਲੱਗ ਪਈ ਤੇ ਆਪਣੇ ਡੈਡੀ ਨੂੰ ਵੀ ਪੈਸੇ ਪਾਉਣ ਲੱਗ ਗਈ ਸੀ, ਕਿਉਂਕਿ ਜਸ਼ਨ ਨੇ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਸੀ ਕਿ ਤੂੰ ਪਿੰਡ ਪੈਸੇ ਆਪਦੇ ਪਿਓ ਨੂੰ ਨਹੀਂ ਭੇਜਣੇ। ਉਹਨੂੰ ਪਤਾ ਸੀ ਕਿ ਮੇਰਾ ਭਰਾ ਵੀ ਮੇਰੇ ਡੈਡੀ ਤੋਂ ਪੈ ਡੈਡੀ ਨੂੰ ਪੈਸੇ ਪਾਉਂਦਾ। ਹੁਣ ਅਸੀਂ ਆਪਣੇ ਡੈਡੀ ਨੂੰ ਕੰਮ 'ਤੇ ਜਾਣੋਂ ਹਟਾ ਲਿਆ ਸੀ। ਬਹੁਤ ਕੰਮ ਕਰ ਲਿਆ, ਹੁਣ ਕੰਮ ਨਾ ਕਰਕੇ ਘਰੇ ਰੈਸਟ ਕਰਿਆ ਕਰੇ, ਵਿਹਲਾ ਘੁੰਮਿਆ ਫਿਰਿਆ ਕਰੇ। ਡੈਡੀ ਨੇ ਫਿਰ ਵੀ ਕੰਮ 'ਤੇ ਕਦੀ-ਕਦੀ ਚੱਲ ਜਾਣਾ ਹੁੰਦਾ ਸੀ। ਮੈਂ ਡੈਡੀ ਨੂੰ ਬੋਲਦੀ ਹੁੰਦੀ ਸੀ ਕਿ ਹੁਣ ਕੰਮ 'ਤੇ ਨਾ ਜਾਇਆ ਕਰ, ਅਸੀਂ ਤੇਰੀ ਜੂਨ ਸੁਧਾਰ ਦਿੱਤੀ ਆ, ਹੁਣ ਤੂੰ ਘਰ ਹੀ ਰਿਹਾ ਕਰ। ਮੈਂ ਡੈਡੀ ਨੂੰ ਕਹਿੰਦੀ ਸੀ ਕਿ ਮੁੰਡੇ ਦਾ ਵਿਆਹ ਕਰਕੇ ਨੂੰਹ ਨਾਲ ਬਣਾ ਕੇ ਰੱਖਿਓ, ਧੀਆਂ ਵਾਂਗੂ ਪਿਆਰ ਕਰਿਓ। ਮੈਨੂੰ ਪਤਾ ਸੀ ਕਿ ਮੇਰਾ ਡੈਡੀ ਬਹੁਤ ਹੀ ਚੰਗਾ ਹੈ, ਜਿਹਨੇ ਮੈਨੂੰ ਫੁੱਟੇ ਮੂੰਹ ਨਹੀਂ ਕਿਹਾ, ਉਹ ਬੇਗਾਨੀ ਧੀ ਨੂੰ ਕਿੱਥੇ ਝਿੜਕ ਸਕਦਾ। ਜਸ਼ਨ ਦੇ ਨਾਲ ਮੇਰਾ ਇੱਕ ਮੁੰਡਾ ਵੀ ਹੋ ਗਿਆ ਸੀ, ਬਹੁਤ ਸੋਹਣਾ ਸੀ, ਪਰ ਮੇਰੇ ਡੈਡੀ ਨੇ ਕਿਹਾ ਸੀ ਕਿ ਪਿੰਡ ਨਹੀਂ ਆਉਣਾ। ਪਿੰਡ ਵਿੱਚ ਇਹ ਗੱਲ ਫੈਲ ਗਈ ਸੀ ਕਿ ਮੈਂ ਜਸ਼ਨ ਨਾਲ ਵਿਆਹ ਕਰਵਾ ਲਿਆ। ਸਾਰੇ ਲੋਕ ਇਹੀ ਸਮਝਦੇ ਸੀ ਕਿ ਇਹਨਾਂ ਦੀ ਪਹਿਲਾਂ ਹੀ ਗੱਲਬਾਤ ਸੀ, ਇਸ ਕਰਕੇ ਕੁੜੀ ਨੇ ਤਲਾਕ ਲੈ ਲਿਆ ਤੇ ਜਸ਼ਨ ਨਾਲ ਵਿਆਹ ਕਰਾ ਕੇ ਲਾਲਚ ਕੀਤਾ ਤੇ ਬਾਹਰ ਚਲੀ ਗਈ। ਪਰ ਮੈਂ ਜਸ਼ਨ ਨਾਲ ਬਹੁਤ ਖੁਸ਼ ਸੀ, ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਮੇਰਾ ਮੁੰਡਾ ਅੱਜ ਚਾਰ ਸਾਲ ਦਾ ਹੋ ਗਿਆ ਸੀ ਤੇ ਮੈਂ ਇੱਥੇ ਇੱਕੋ ਹੀ ਬੱਚਾ ਰੱਖਿਆ ਸੀ। ਉਸ ਤੋਂ ਬਾਅਦ ਮੈਂ ਦੂਸਰਾ ਬੱਚਾ ਲੈਣ ਬਾਰੇ ਸੋਚਿਆ ਨਹੀਂ, ਕਿਉਂਕਿ ਜਸ਼ਨ ਨੇ ਕਿਹਾ ਸੀ ਕਿ ਇੱਕ ਬੱਚਾ ਰੱਖਣਾ, ਭਾਵੇਂ ਕੁੜੀ ਹੋਵੇ ਚਾਹੇ ਮੁੰਡਾ, ਪਰ ਰੱਬ ਨੇ ਮੈਨੂੰ ਪੁੱਤ ਦਾ ਮੂੰਹ ਦਿਖਾਇਆ ਸੀ। ਮੈਂ ਇੱਕੋ ਹੀ ਬੱਚਾ ਰੱਖਿਆ। ਕਦੀ-ਕਦੀ ਸੋਚਦੀ ਹਾਂ ਕਿ ਇੱਕ ਬੱਚਾ ਹੋਰ ਲੈ ਲਵਾਂ, ਪਰ ਫਿਰ ਇਹ ਸੋਚ ਕੇ ਚੁੱਪ ਕਰ ਜਾਂਦੀ ਹਾਂ ਕਿ ਜਸ਼ਨ ਨੂੰ ਹੀ ਦੋ ਬੱਚੇ ਪਸੰਦ ਨਹੀਂ, ਫਿਰ ਮੈਂ ਇਕੱਲੀ ਵੀ ਕੀ ਕਰ ਸਕਦੀ ਹਾਂ। ਹੁਣ ਮੈਂ ਇੰਨੀ ਜ਼ਿਆਦਾ ਸਿਆਣੀ ਹੋ ਗਈ ਹਾਂ ਕਿ ਆਪਣੇ ਡੈਡੀ ਨੂੰ ਵੀ ਕੰਮ ਤੋਂ ਜਾਣੋਂ ਹਟਾ ਲਿਆ, ਘਰ ਵੀ ਸਵਾਰ ਲਿਆ ਤੇ ਆਪਣੇ ਭਰਾ ਦਾ ਵਿਆਹ ਕਰਨ ਬਾਰੇ ਸੋਚਦੀ ਹਾਂ ਕਿ ਹੁਣ ਆਉਂਦਾ ਵਿਆਹ ਕਰ ਦੇਵਾਂਗੇ, ਕਿਉਂਕਿ ਉਹਦੀ ਵੀ ਉਮਰ ਕਾਫੀ ਹੋ ਗਈ। ਉਹਨੇ ਵੀ ਪੈਸਾ ਜੋੜਨ ਬਾਰੇ ਸੋਚਿਆ ਤੇ ਵਿਆਹ ਨਹੀਂ ਕਰਵਾਇਆ। ਇਸ ਲਈ ਹੁਣ ਉਹਦੇ ਲਈ ਕੁੜੀ ਦੇਖੀ ਹੈ। ਮੈਂ ਉਹਦਾ ਵਿਆਹ ਕਰਨ ਲਈ ਬਹੁਤ ਕਾਹਲੀ ਪੈਂਦੀ ਹਾਂ ਕਿ ਜਲਦੀ ਵਿਆਹ ਕਰਵਾ ਲਏ ਤੇ ਮੈਂ ਵੀ ਇੰਡੀਆ ਆਉਣਾ ਚਾਹੁੰਦੀ ਹਾਂ, ਕਿਉਂਕਿ ਮੈਂ ਆਪਣੇ ਪਿੰਡ ਤੋਂ ਬਾਅਦ ਇੰਡੀਆ ਮੁੰਡੇ ਤੋਂ ਬਾਅਦ ਇੰਡੀਆ ਆਈ ਹੀ ਨਹੀਂ ਤੇ ਡੈਡੀ ਦੀ ਵੀ ਉਮਰ ਕਾਫੀ ਹੋ ਗਈ। ਬਹੁਤ ਦਿਲ ਕਰਦਾ ਹੈ ਆਪਣੇ ਪਿਓ ਤੇ ਭਰਾ ਨੂੰ ਮਿਲਣ ਨੂੰ। ਹੋ ਸਕਦਾ ਹੈ ਕਿ ਮੇਰਾ ਭਰਾ ਐਤਕੀ ਦੇ ਸਾਲ ਹੀ ਵਿਆਹ ਕਰਵਾ ਲਵੇ ਤੇ ਮੈਂ ਇੰਡੀਆ ਜਾਵਾਂ। ਮੈਂ ਆਪਣੇ ਘਰ ਵਾਲੇ ਨਾਲ ਇੱਥੇ ਬਹੁਤ ਖੁਸ਼ ਹਾਂ, ਬਸ ਆਪਣੇ ਪਿਓ ਨੂੰ ਹੀ ਮਿਲਣਾ ਚਾਹੁੰਦੀ ਹਾਂ ਤੇ ਭਰਾ ਦੇ ਵਿਆਹ ਤੋਂ ਬਾਅਦ ਆਪਣੇ ਪਿਓ ਨੂੰ ਆਪਣੇ ਕੋਲ ਲੈ ਕੇ ਜਾਣਾ ਚਾਹੁੰਦੀ ਹਾਂ, ਤਾਂ ਕਿ ਉਹ ਵੀ ਬਾਹਰ ਦੀ ਐਸ਼ ਕਰਾਵੇ। ਉਹਨੇ ਸਾਡੇ ਲਈ ਬਹੁਤ ਕੁਝ ਕੀਤਾ ਹੈ। ਇਹੋ ਜਿਹੇ ਪਿਓ ਤੋਂ ਤਾਂ ਲੋਕ ਵਾਰੇ ਵਾਰੇ ਜਾਂਦੇ ਆ। ਮੇਰੀ ਉਮਰ ਵੀ ਮੇਰੇ ਪਿਓ ਨੂੰ ਲੱਗ ਜਾਵੇ। ਹਾਂਜੀ, ਇਹ ਸੀ ਉਸ ਭੈਣ ਦੀ ਦੱਸੀ ਹੋਈ ਕਹਾਣੀ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇ ਤੁਹਾਡੇ ਕੋਲੇ ਵੀ ਕੋਈ ਹੱਡ ਬੀਤੀ ਜਾਂ ਕੋਈ ਅੱਖੀਂ ਦੇਖੀ ਕਹਾਣੀ ਹੋਵੇ ਤਾਂ ਮੈਨੂੰ ਇੰਸਟਾਗ੍ਰਾਮ ਦੀ ਆਈਡੀ ਤੇ ਮੈਸੇਜ ਕਰੋ, ਤੇ ਇੰਸਟਾਗ੍ਰਾਮ ਦੀ ਆਈਡੀ ਨੀਚੇ ਡਿਸਕ੍ਰਿਪਸ਼ਨ ਵਿੱਚ ਲਿਖੀ ਹੋਈ ਹੈ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਰਾਹੀਂ।